Hello, good morning, morning, morning students. So Balaji Education Point ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਤੁਹਾਨੂੰ ਪਤਾ ਹੈ ਕਿ ਅੱਗੇ P S S S B ਦੇ ਕਾਫੀ ਪੇਪਰ ਨੇ ਜੋ ਕੀ ਹੋ ਗਏ, ਲਾਈਨ ਅਪ ਹੋ ਗਏ। ਸੋ ਉਹਦੇ ਵਿੱਚ ਕੁਝ ਜੋ ਪਿੱਛੇ ਜਿਹੇ ਪੇਪਰ ਹੋਏ ਨੇ, ਤੁਹਾਨੂੰ ਪਤਾ ਹੈ ਕਿ P S S S B ancient history ਦੇ ਵਿੱਚੋਂ ਵੀ ਕੀ ਪੁੱਛਣ ਲੱਗੀ, ਕੁਐਸਚਨ ਪੁੱਛਣ ਲੱਗੀ। ਸੋ Balaji Education Point ਦੇ ਵੱਲੋਂ ਮੈਂ ਅਮਿਤ ਤੁਹਾਡੇ ਲਈ ਕੀ ਲੈ ਕੇ ਆਇਆ? ਐਂਸ਼ੀਅੰਟ history ਦੇ ਟੌਪਿਕ ਵਾਈਜ਼ ਕੁਐਸਚਨ ਲੈ ਕੇ ਆਇਆ, ਠੀਕ ਹੈ ਜੀ। ਸੋ ਇਹ ਇੱਕ ਸੀਰੀਜ਼ ਚੱਲੂਗੀ ਜਿਹਦੇ ਵਿੱਚ ਆਪਾਂ ਕੱਲਾ ਕੱਲਾ ਜੋ ਐਂਸ਼ੀਅੰਟ history ਹੋਊਗੀ, ਉਹ ਤੋਂ ਬਾਅਦ ਆਪਾਂ ਮੈਡੀਵਲ ਵੀ ਕਰਾਂਗੇ, ਮਾਡਰਨ ਵੀ ਕਰਾਂਗੇ, ਜਿਹਦੇ ਵਿੱਚ ਆਪਾਂ ਟੌਪਿਕ ਵਾਈਜ਼ ਇੰਪੋਰਟੈਂਟ ਪੀਵਾਈਕਿਊ ਜੋ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਆਏ ਹੋਏ ਨੇ, ਉਹਨਾਂ ਸਾਰੇ ਕੁਐਸਚਨਸ ਨੂੰ ਕੀ ਕਰਾਂਗੇ, ਡਿਸਕਸ ਕਰਾਂਗੇ। ਜਿੰਨੀ ਕੁ ਉਹਦੇ ਬਾਰੇ ਹੋਰ ਜਾਣਕਾਰੀ ਹੋਊਗੀ, ਉਹ ਵੀ ਮੈਂ ਤੁਹਾਨੂੰ ਉਹਦੇ ਨਾਲ ਹੀ ਦੇ ਦੂੰਗਾ, ਠੀਕ ਹੈ। ਸੋ ਅੱਜ ਆਪਣੇ ਕੋਲੇ ਪਹਿਲਾ ਕੁਐਸਚਨ ਆਉਂਦਾ ਹੈ। ਪਹਿਲਾ ਕੁਐਸਚਨ ਆਪਣੇ ਕੋਲੇ ਹੈ ਕਿ who discovered the city of Harappa? ਤਾਂ ਜੋ ਆਪਣੇ ਕੋਲ ਇਹ ਟੌਪਿਕ ਚੱਲ ਰਿਹਾ, ਉਹ ਹੈ ਇੰਡਸ ਵੈਲੀ ਸਿਵਲਾਈਜੇਸ਼ਨ। ਸੋ ਟੌਪਿਕ ਕੀ ਹੈ ਆਪਣੇ ਕੋਲੇ? ਇੰਡਸ ਵੈਲੀ ਸਿਵਲਾਈਜੇਸ਼ਨ। ਤੇ ਉਹਦੇ ਵਿੱਚ ਪਹਿਲਾ ਕੁਐਸਚਨ ਹੀ ਆਪਣੇ ਕੋਲੇ ਕੀ ਆ ਗਿਆ ਕਿ ਹੜੱਪਾ ਸ਼ਹਿਰ ਦੀ ਖੋਜ ਕਿਸਨੇ ਕਰੀ ਸੀ? ਤੇ ਤੁਹਾਨੂੰ ਬੜੇ ਪਿਆਰ ਨਾਲ ਪਤਾ ਹੈ ਕਿ ਦਇਆ ਰਾਮ ਸਾਹਨੀ ਨੇ। ਕਿਹਨੇ ਆਪਣੇ ਕੋਲੇ? ਦਇਆ ਰਾਮ ਸਾਹਨੀ ਨੇ ਕਿਹਦੀ ਖੋਜ ਕੀਤੀ ਸੀ? ਹੜੱਪਾ ਸ਼ਹਿਰ ਦੀ। ਤੇ ਯਾਦ ਰੱਖਿਓ, ਹੜੱਪਾ ਸ਼ਹਿਰ ਦੀ ਖੋਜ ਹੋਈ ਸੀ ਕਦੋਂ? ਉੱਨੀ ਸੌ ਇੱਕੀ ਦੇ ਵਿੱਚ ਹੋਈ ਸੀ। ਕਿਹਨੇ ਕੀਤੀ ਸੀ? ਦਇਆ ਰਾਮ ਸਾਹਨੀ ਨੇ। ਤੇ ਆਪਣੇ ਕੋਲੇ ਹੜੱਪਾ ਸਿਵਲਾਈਜੇਸ਼ਨ ਵੀ ਇਸੇ ਨੂੰ ਕਿਹਾ ਜਾਂਦਾ ਹੈ। ਯਾਦ ਰੱਖਿਓ, ਇਸੇ ਨੂੰ ਕੀ ਕਿਹਾ ਜਾਂਦਾ ਹੈ? ਹੜੱਪਾ ਸਿਵਲਾਈਜੇਸ਼ਨ। ਹੜੱਪਾ ਸਿਵਲਾਈਜੇਸ਼ਨ, ਜਿਹਨੂੰ ਆਪਣੇ ਕੋਲੇ ਹੜੱਪਾ ਸਭਿਅਤਾ ਵੀ ਕਿਹਾ ਜਾਂਦਾ ਹੈ, ਹੜੱਪਾ ਸਭਿਅਤਾ। ਹੁਣ ਕਿਉਂ ਕਿਹਾ ਜਾਂਦਾ ਹੈ? ਇਹ ਤਾਂ ਸਭ ਨੂੰ ਪਤਾ ਹੈ ਕਿ ਇੰਡਸ ਵੈਲੀ ਸਿਵਲਾਈਜੇਸ਼ਨ, ਇੱਥੇ ਨਾਲ ਹੀ ਲਿਖ ਦੇਣਾ ਮੈਂ Indus Valley Civilization. Indus Valley Civilization ਇਹਨੂੰ ਤਾਂ ਕਿਹਾ ਜਾਂਦਾ ਹੈ ਕਿਉਂਕਿ ਜੋ ਇਹ ਸਿਵਲਾਈਜੇਸ਼ਨ ਜਾਂ ਸਭਿਅਤਾ ਲੱਭੀ ਸੀ, ਉਹ ਕਿਹੜੇ ਦਰਿਆ ਦੇ ਕੰਢੇ ਤੇ ਲੱਭੀ ਸੀ? ਇੰਡਸ ਦਰਿਆ ਦੇ ਕੰਢੇ ਦੇ ਉੱਤੇ ਲੱਭੀ ਸੀ। ਪਰ ਇਹਨੂੰ ਹੜੱਪਾ ਸਿਵਲਾਈਜੇਸ਼ਨ ਤਾਂ ਕਿਹਾ ਜਾਂਦਾ ਹੈ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜੋ ਸ਼ਹਿਰ ਖੋਜਿਆ ਗਿਆ ਸੀ, ਉਹ ਕਿਹੜਾ ਸੀ? ਹੜੱਪਾ ਸੀ। ਤੇ ਯਾਦ ਰੱਖਿਓ, ਜੋ ਪੂਰੀ ਦੀ ਪੂਰੀ ਸਿਵਲਾਈਜੇਸ਼ਨ ਸੀ, ਉਹ ਇੰਡਸ ਰਿਵਰ ਦੇ ਕੰਢੇ ਤੇ ਸੀ, ਪਰ ਜੋ ਹੜੱਪਾ ਸ਼ਹਿਰ ਸੀ, ਉਹ ਕਿਹੜੇ ਦਰਿਆ ਦੇ ਕੰਢੇ ਤੇ ਸੀਗਾ? ਰਾਵੀ ਦਰਿਆ ਦੇ ਕੰਢੇ ਤੇ ਸੀ। ਤੇ ਯਾਦ ਰੱਖਿਓ, ਰਾਵੀ ਦਾ ਜੋ ਆਪਣੇ ਕੋਲੇ ਵੈਦਿਕ ਨੇਮ ਆ, ਉਹ ਕੀ ਹੈ? ਪਾਰੂਸ਼ਨੀ। ਰਾਵੀ ਦਾ ਜੋ ਵੈਦਿਕ ਨੇਮ ਹੈ, ਉਹ ਕਿਹੜਾ ਹੈ? ਪਾਰੂਸ਼ਨੀ। ਤੇ ਇੱਕ ਪੇਪਰ 'ਚ ਕਦੇ-ਕਦੇ ਕੁਐਸਚਨ ਆ ਜਾਂਦਾ, ਆਪਾਂ ਅੱਗੇ ਵੀ ਕਰਾਂਗੇ ਕਿ battle of ਦਸ ਰਾਜਨ, ਬੈਟਲ ਆਫ ਦਸ ਰਾਜਨ ਜੋ ਹੋਈ ਸੀ, ਉਹ ਕਿਹੜੇ ਦਰਿਆ ਦੇ ਕੰਢੇ ਤੇ ਹੋਈ ਹੈ? ਤਾਂ ਰਾਵੀ ਦਰਿਆ ਜਾਂ ਪਾਰੂਸ਼ਨੀ ਦਰਿਆ ਦੇ ਕੰਢੇ ਦੇ ਉੱਤੇ ਹੋਈ ਸੀ। ਸੋ ਇਸ ਕੁਐਸਚਨ ਦਾ ਆਨਸਰ ਕੀ ਹੋਊਗਾ? ਦਇਆ ਰਾਮ ਸਾਹਨੀ ਨੇ ਉੱਨੀ ਸੌ ਇੱਕੀ ਦੇ ਵਿੱਚ ਹੜੱਪਾ ਸ਼ਹਿਰ ਦੀ ਖੋਜ ਕਰੀ ਸੀ। ਅਗਲਾ ਕੁਝ ਦੇਖੀਏ ਜੇ ਆਪਾਂ ਇਹਦੇ ਬਾਰੇ ਕੁਝ ਗੱਲਾਂ, ਇਹਦੇ ਵਿੱਚ ਟੂ ਰੋਜ਼ ਮਿਲੀਆਂ ਨੇ। ਦੇਖੋ, ਆਪਣੇ ਕੋਲੇ ਛੇ ਚੈਂਬਰ ਮਿਲੇ ਨੇ, ਠੀਕ ਹੈ? ਛੇ ਗ੍ਰੇਨਰੀ, ਗ੍ਰੇਨਰੀ ਦਾ ਮਤਲਬ ਹੁੰਦਾ ਅਨਾਜ। ਤਾਂ ਆਪਣੇ ਕੋਲੇ ਦੋ ਰੋਜ਼ ਮਿਲੀਆਂ ਨੇ ਛੇ ਛੇ, ਠੀਕ ਹੈ? ਦੋ ਰੋਜ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਸ ਤਰੀਕੇ ਨਾਲ ਛੇ ਛੇ ਆਪਣੇ ਕੋਲੇ ਕੀ ਇੱਕ ਸੈਪਰੇਸ਼ਨ ਮਿਲੀਆਂ ਨੇ ਦੋ ਰੋਜ਼ ਦੇ ਵਿੱਚ। ਕਿਹਦੀਆਂ? ਗ੍ਰੇਨਰੀਜ਼ ਦੀਆਂ, ਵੀ ਜਿੱਥੇ ਆਪਣੇ ਕੋਲ ਅਨਾਜ ਰੱਖਿਆ ਜਾਂਦਾ ਸੀ। ਇੱਕ ਨਟਰਾਜ ਦੀ ਫਿਗਰ ਮਿਲੀ ਹੈ। ਯਾਦ ਰੱਖਿਓ, ਕਹਿੰਦੇ ਨੇ ਕਿ ਆਪਣੇ ਕੋਲੇ ਲਾਰਡ ਸ਼ਿਵਾ, ਜਿਹੜੇ ਆਪਣੇ ਕੋਲੇ ਸ਼ਿਵਜੀ ਹੋਏ ਨੇ, ਵੀ ਸ਼ਿਵਜੀ ਦੀ ਮੂਰਤੀ ਹੈ ਇਹ। ਕਿਹਾ ਜਾਂਦਾ ਹੈ ਕਿ ਇਹ ਸ਼ਿਵਜੀ ਦੀ ਮੂਰਤੀ ਹੈ ਜੋ ਆਪਣੇ ਕੋਲੇ ਡਾਂਸਿੰਗ ਪੋਜੀਸ਼ਨ ਦੇ ਵਿੱਚ ਹੈਗੇ ਨੇ। ਤੇ ਇੱਕ ਗੱਲ ਹੋਰ ਯਾਦ ਰੱਖਿਓ ਕਿ ਇਹ ਸਿਵਲਾਈਜੇਸ਼ਨ ਦੇ ਵਿੱਚੋਂ ਕੋਈ ਵੀ ਟੈਂਪਲ ਦੇ ਆਪਾਂ ਨੂੰ ਐਵੀਡੈਂਸ ਨਹੀਂ ਮਿਲਦੇ। ਇੱਕ ਬੁਲਕ ਕਾਰਟ ਮਿਲੀ ਆ ਹੜੱਪਾ ਦੇ ਵਿੱਚੋਂ। ਇਹ ਤਿੰਨ ਚੀਜ਼ਾਂ ਕਿੱਥੋਂ ਮਿਲੀਆਂ ਨੇ? ਹੜੱਪਾ ਦੇ ਵਿੱਚੋਂ ਮਿਲੀਆਂ ਨੇ, ਹੜੱਪਾ ਸ਼ਹਿਰ ਦੇ ਵਿੱਚੋਂ ਮਿਲੀਆਂ ਨੇ। ਹੜੱਪਾ ਸਭਿਅਤਾ ਦੇ ਵਿੱਚੋਂ ਵੀ ਕਹਿ ਸਕਦੇ ਹਾਂ, ਪਰ ਸਪੈਸ਼ਲੀ ਇਹ ਹੜੱਪਾ ਸ਼ਹਿਰ ਦੇ ਵਿੱਚੋਂ ਮਿਲੇ ਨੇ। ਇੱਕ ਆਪਣੇ ਕੋਲੇ ਕੀ ਮਿਲਿਆ? Bullock cart. Bullock cart ਦਾ ਮਤਲਬ ਜਿਹੜੇ ਮੂਹਰੇ ਕੀ ਨੇ? ਬੁੱਲ ਲੱਗੇ ਹੋਏ ਨੇ। ਬੁੱਲ ਦਾ ਮਤਲਬ ਕੀ ਹੁੰਦਾ ਹੈ? ਆਕਸ, ਜਾਂ ਆਪਣੇ ਕੋਲੇ ਢੱਠਾ ਕਹਿ ਦਿੰਦੇ ਦੇਸੀ ਭਾਸ਼ਾ ਦੇ ਵਿੱਚ। ਤੇ ਪਿੱਛੇ ਆਪਣੇ ਕੋਲੇ ਕਾਰਟ ਹੈ। ਕਾਰਟ ਦਾ ਮਤਲਬ ਬੈਲ ਗਾੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤਾਂ ਬੈਲ ਗਾੜੀ ਵੀ ਇੱਥੋਂ ਆਪਾਂ ਨੂੰ ਮਿਲੀ ਹੈ। ਅਗਲੇ ਕੁਐਸਚਨ ਵੱਲ ਆਨੇ ਆਪਾਂ। Who discovered the city of Mohenjodaro? Most important ਕਿ ਮੋਹਨਜੋਦਾੜੋ ਦੀ ਖੋਜ ਕਿਸਨੇ ਕਰੀ ਸੀ? ਤਾਂ ਇਹ ਕਰੀ ਸੀ ਆਰ ਡੀ ਬੈਨਰਜੀ, ਜਿਹਦਾ ਪੂਰਾ ਨਾਮ ਕੀ ਸੀ? ਰਾਖਲ ਦਾਸ ਬੈਨਰਜੀ। ਤੇ ਯਾਦ ਰੱਖਿਓ, ਜਿਹੜੇ ਆਪਾਂ ਨੇ ਦੋਨੇ ਸ਼ਹਿਰ ਕਰੇ ਨੇ, ਇੱਕ ਆਪਣੇ ਕੋਲੇ ਮੋਹਨਜੋਦਾੜੋ, ਇੱਕ ਆਪਣੇ ਕੋਲੇ ਜੋ ਹੜੱਪਾ ਸੀਗੇ, ਇਹ ਦੋਨੇ ਹੀ ਬਹੁਤ ਹੀ ਮਹੱਤਵਪੂਰਨ ਸ਼ਹਿਰ ਨੇ ਤੇ ਇਹ ਦੋਨੇ ਹੀ ਅੱਜ ਦੇ ਟਾਈਮ 'ਚ ਕਿੱਥੇ ਨੇ? ਪਾਕਿਸਤਾਨ ਦੇ ਵਿੱਚ ਨੇ। ਇਹ ਦੋਨੇ ਹੀ ਕਿੱਥੇ ਨੇ? ਪਾਕਿਸਤਾਨ ਦੇ ਵਿੱਚ ਹਨ। ਤੇ ਮੋਹਨਜੋਦਾੜੋ ਨੂੰ ਹੀ ਮਾਊਂਡ ਆਫ ਡੈੱਡ ਵੀ ਕਿਹਾ ਜਾਂਦਾ ਹੈ, ਮੁਰਦਿਆਂ ਦਾ ਟਿੱਲਾ। ਮਾਊਂਡ ਆਫ ਡੈੱਡ ਵੀ ਕਿਹਾ ਜਾਂਦਾ ਹੈ, ਮੁਰਦਿਆਂ ਦਾ ਟਿੱਲਾ। ਯਾਦ ਰੱਖਿਓ, ਪੇਪਰ 'ਚ ਆ ਜਾਂਦਾ ਹੈ। ਇਹਨੂੰ ਹੀ ਕੀ ਕਿਹਾ ਜਾਂਦਾ ਹੈ? ਮੁਰਦਿਆਂ ਦਾ ਟੀਲਾ ਕਿਹਾ ਜਾਂਦਾ ਹੈ। ਮੁਰਦਿਆਂ ਦਾ ਟੀਲਾ ਕਿਹਾ ਜਾਂਦਾ ਹੈ ਕਿਹਨੂੰ? ਆਪਣੇ ਕੋਲੇ ਮੋਹਨਜੋਦਾੜੋ ਨੂੰ। ਤੇ ਰਾਖਲ ਦਾਸ ਬੈਨਰਜੀ ਨੇ ਇਹਦੀ ਖੋਜ ਕਦੋਂ ਕਰੀ ਸੀ? ਉੱਨੀ ਸੌ ਬਾਈ ਦੇ ਵਿੱਚ ਕਰੀ ਸੀ। ਉੱਨੀ ਸੌ ਬਾਈ ਦੇ ਵਿੱਚ ਇਹਦੀ ਖੋਜ ਕਰੀ ਸੀ। ਤੇ ਜੇ ਮੈਂ ਕੁਝ ਗੱਲ ਕਰਾਂ ਤੁਹਾਨੂੰ ਬਾਉਂਡਰੀਜ਼ ਦੀ, ਤਾਂ ਸਭ ਤੋਂ ਉੱਪਰ ਨਾਰਥ ਵਾਲੇ ਪਾਸੇ ਜੋ ਆਪਣੇ ਕੋਲੇ ਇਸ ਸਿਵਲਾਈਜੇਸ਼ਨ ਦੇ ਵਿੱਚ ਸ਼ਹਿਰ ਮਿਲਦਾ, ਉਹ ਕਿਹੜਾ ਹੈ? ਮਾਂਡਾ। ਮਾਂਡਾ ਕਿੱਥੇ ਪੈਂਦਾ ਆਪਣੇ ਕੋਲੇ? ਜੰਮੂ ਕਸ਼ਮੀਰ ਦੇ ਵਿੱਚ ਪੈਂਦਾ। ਕਿੱਥੇ ਪੈਂਦਾ? ਜੰਮੂ ਕਸ਼ਮੀਰ ਦੇ ਵਿੱਚ ਪੈਂਦਾ। ਦੱਖਣ ਵਾਲੇ ਪਾਸੇ ਜੇ ਆਪਣੇ ਕੋਲ ਗੱਲ ਕਰੀਏ ਤਾਂ ਮਿਲਦਾ ਦੈਮਾਬਾਦ। ਜੇ ਦੱਖਣ ਵਾਲੇ ਪਾਸੇ ਗੱਲ ਕਰੀਏ ਤਾਂ ਦੈਮਾਬਾਦ ਸ਼ਹਿਰ ਮਿਲਦਾ, ਜੋ ਕਿੱਥੇ ਪੈਂਦਾ? ਅੱਜ ਦੇ ਮਹਾਰਾਸ਼ਟਰਾ ਦੇ ਵਿੱਚ ਪੈਂਦਾ। ਕਿੱਥੇ ਪੈਂਦਾ ਜੀ? ਅੱਜ ਦੇ ਮਹਾਰਾਸ਼ਟਰਾ ਦੇ ਵਿੱਚ। ਜੇ ਵੈਸਟ ਵਾਲੇ ਗੱਲ ਪਾਸੇ ਗੱਲ ਕਰੀਏ, ਆਪਣੇ ਕੋਲੇ ਪੱਛਮ ਵਾਲੇ ਪਾਸੇ, ਸੌਰੀ, ਈਸਟ ਵਾਲੇ ਪਾਸੇ ਗੱਲ ਕਰੀਏ, ਹਾਂ, ਈਸਟ ਵਾਲਾ ਪਾਸਾ ਹੋ ਗਿਆ, ਠੀਕ ਹੈ, ਤਾਂ ਇੱਥੇ ਮਿਲਦਾ ਆਪਣੇ ਕੋਲੇ ਆਲਮਗੀਰਪੁਰ। ਇੱਥੇ ਆਪਣੇ ਕੋਲੇ ਕਿਹੜਾ ਸ਼ਹਿਰ ਮਿਲਦਾ ਹੈ? ਆਲਮਗੀਰਪੁਰ। ਤੇ ਆਲਮਗੀਰਪੁਰ ਆਪਣੇ ਕੋਲੇ ਕਿੱਥੇ ਪੈਂਦਾ? ਆਪਣੇ ਕੋਲੇ ਅੱਜ ਦੇ ਵੈਸਟਰਨ ਯੂਪੀ ਦੇ ਵਿੱਚ ਪੈਂਦਾ। ਇਹ ਈਸਟ ਵਾਲੇ ਪਾਸੇ ਆ, ਪਰ ਵੈਸਟਰਨ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦਾ ਆਲਮਗੀਰਪੁਰ। ਤੇ ਜੇ ਆਪਾਂ ਇਹਦੀ ਗੱਲ ਕਰੀਏ ਈਸਟ ਦੀ, ਤਾਂ ਸੁਤਕ ਗੈਂਡੋਰ, ਠੀਕ ਹੈ, ਸਪੈਲਿੰਗ ਇਧਰ ਉਧਰ ਹੋ ਗਏ, ਸੁਤਕ ਗੈਂਡੋਰ ਮਿਲਦਾ। ਇਹ ਆਪਣੇ ਕੋਲੇ ਕਿੱਥੇ ਮਿਲਦਾ? ਪਾਕਿਸਤਾਨ ਦੇ ਵਿੱਚ ਮਿਲਦਾ। ਇਹ ਆਪਣੇ ਕੋਲੇ ਕਿੱਥੇ ਮਿਲਦਾ? ਪਾਕਿਸਤਾਨ ਤੇ। ਤਾਂ ਇਸ ਤਰੀਕੇ ਨਾਲ ਇਹਨਾਂ ਇੱਥੇ ਉਹਦੀ ਲੈ ਕੇ ਨਾਰਥ ਦੇ ਵਿੱਚ ਮਾਂਡਾ ਜੰਮੂ ਕਸ਼ਮੀਰ ਤੋਂ ਲੈ ਕੇ ਸਾਊਥ ਦੇ ਵਿੱਚ ਦੈਮਾਬਾਦ ਮਹਾਰਾਸ਼ਟਰ ਤੱਕ ਫੈਲਿਆ ਹੋਇਆ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ। ਤੇ ਈਸਟ ਦੇ ਵਿੱਚ ਆਲਮਗੀਰਪੁਰ ਜਿਹੜਾ ਆਪਣੇ ਕੋਲੇ ਵੈਸਟਰਨ ਯੂਪੀ ਦੇ ਵਿੱਚ ਪੈਂਦਾ, ਉੱਥੋਂ ਲੈ ਕੇ ਸੁਤਕ ਗੈਂਡੋਰ ਜੋ ਪਾਕਿਸਤਾਨ ਦੇ ਵਿੱਚ ਆ ਉੱਥੇ ਤੱਕ ਕੀ ਹੋਇਆ, ਫੈਲੀ ਹੋਈ ਆ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ। ਤੇ ਜੇ ਮੈਂ ਮੋਹਨਜੋਦਾੜੋ ਦੀ ਗੱਲ ਕਰਾਂ, ਇਹਦੇ ਵਿੱਚ ਬਹੁਤ ਇੰਪੋਰਟੈਂਟ ਕੁਐਸਚਨ ਕੀ ਇੱਕ ਗ੍ਰੇਟ ਬਾਥ, ਆਪਣੇ ਕੋਲੇ ਇੱਕ ਬਹੁਤ ਸਾਰਾ ਵੱਡਾ ਜਿਹੜਾ ਆਪਣੇ ਕੋਲੇ ਗ੍ਰੇਟ ਬਾਥ ਹੈ ਉਹ ਕਿੱਥੋਂ ਮਿਲਿਆ ਹੈ? ਜਿੱਥੇ ਆਪਣੇ ਕੋਲ ਲੋਕ ਨਹਾਉਣ ਜਾਇਆ ਕਰਦੇ ਸੀ, ਇਸ਼ਨਾਨ ਘਰ ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਕਿੱਥੋਂ ਮਿਲਿਆ? ਤਾਂ ਆਪਣੇ ਕੋਲੇ ਉਹ ਮਿਲਿਆ ਹੈ ਮੋਹਨਜੋਦਾੜੋ ਤੋਂ। ਉਹ ਤੋਂ ਬਾਅਦ ਇੱਕ ਬ੍ਰੌਂਜ਼ ਸਟੈਚੂ ਮਿਲਿਆ ਡਾਂਸਿੰਗ ਗਰਲ, ਇੱਕ ਜਿਹੜੀ ਕੁੜੀ ਹੈ ਡਾਂਸਿੰਗ ਗਰਲ, ਕੁਝ ਕੁਝ ਇਹੋ ਜਿਹੀ ਹੈ ਡਾਂਸਿੰਗ ਗਰਲ ਦਾ ਕੀ ਮਿਲਿਆ ਆਪਣੇ ਕੋਲੇ? ਸਟੈਚੂ ਵੀ ਮਿਲਿਆ ਹੈ। ਤੇ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ ਕਿਹੜੀ ਏਜ ਦੇ ਵਿੱਚ ਮੰਨੀ ਜਾਂਦੀ ਹੈ? ਬ੍ਰੌਂਜ਼ ਏਜ ਦੇ ਵਿੱਚ, ਬ੍ਰੌਂਜ਼ ਏਜ ਦੇ ਵਿੱਚ ਮੰਨੀ ਜਾਂਦੀ ਹੈ ਇੰਡਸ ਵੈਲੀ ਸਿਵਲਾਈਜੇਸ਼ਨ। ਤੇ ਯਾਦ ਰੱਖਿਓ ਬ੍ਰੌਂਜ਼ ਏਜ ਨੂੰ ਪੰਜਾਬੀ ਦੇ ਵਿੱਚ ਆਪਾਂ ਕੀ ਕਹਿ ਦਿੰਦੇ ਹਾਂ? ਕਾਂਸਾ ਯੁੱਗ। ਪੰਜਾਬੀ ਦੇ ਵਿੱਚ ਬ੍ਰੌਂਜ਼ ਏਜ ਨੂੰ ਕੀ ਕਿਹਾ ਜਾਂਦਾ ਹੈ? ਕਾਂਸਾ ਯੁੱਗ ਕਿਹਾ ਜਾਂਦਾ ਹੈ। ਠੀਕ ਹੈ ਜੀ। ਤੇ ਸਭ ਤੋਂ ਵੱਡੀ ਬਿਲਡਿੰਗ, ਜੋ ਆਪਣੇ ਕੋਲੇ ਸਭ ਤੋਂ ਵੱਡੀ ਬਿਲਡਿੰਗ ਹੈ, ਉਹ ਵੀ ਆਪਣੇ ਕੋਲੇ ਕਿੱਥੇ ਮਿਲਿਆ? ਜਿੱਥੇ ਅਨਾਜ ਰੱਖਿਆ ਜਾਂਦਾ ਸੀ, ਸਭ ਤੋਂ ਵੱਡੀ ਬਿਲਡਿੰਗ ਉਹ ਵੀ ਆਪਣੇ ਕੋਲ ਕਿੱਥੇ ਮਿਲੀ ਹੈ? ਮੋਹਨਜੋਦਾੜੋ ਦੇ ਵਿੱਚ ਹੀ ਮਿਲੀ ਹੈ। ਠੀਕ ਹੈ ਜੀ। ਅੱਗੇ ਜੇ ਮੈਂ ਗੱਲ ਕਰਾਂ, sites in Sindh and West Punjab are present day, ਮਤਲਬ ਜਿਹੜੀਆਂ ਸਾਈਟਾਂ ਜੋ ਆਪਣੇ ਕੋਲੇ ਸ਼ਹਿਰ ਕਿੱਥੇ ਕਿੱਥੇ ਮਿਲੇ ਨੇ? ਸਿੰਧ ਅਤੇ ਵੈਸਟ ਪੰਜਾਬ ਦੇ ਵਿੱਚ। ਦੇਖੋ ਵੈਸਟ ਪੰਜਾਬ ਦੇ ਵਿੱਚ ਮਿਲੇ ਨੇ, ਉਹ ਸਾਰੇ ਅੱਜ ਦੇ ਟਾਈਮ ਦੇ ਵਿੱਚ ਕਿੱਥੇ ਨੇ? ਤੁਹਾਨੂੰ ਪਤਾ ਹੈ ਕਿ ਪੰਜਾਬ ਜਿਹੜਾ ਹੈ ਆ ਸੀਗਾ ਪਹਿਲਾਂ ਦੇ ਟਾਈਮ 'ਚ, ਇਹਦੇ ਦੋ ਟੋਟੇ ਹੋ ਗਏ। ਇਧਰਲੇ ਪੰਜਾਬ ਨੂੰ ਆਪਾਂ ਕੀ ਕਹਿਣ ਲੱਗੇ? ਈਸਟ ਪੰਜਾਬ। ਇਧਰਲੇ ਪੰਜਾਬ ਨੂੰ ਆਪਾਂ ਕੀ ਕਹਿਣ ਲੱਗੇ? ਵੈਸਟ ਪੰਜਾਬ। ਤੇ ਯਾਦ ਰੱਖਿਓ ਈਸਟ ਪੰਜਾਬ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ ਈਸਟ ਪੰਜਾਬ ਨੂੰ ਈਸਟ ਪੰਜਾਬ ਹੀ ਕਿਹਾ ਗਿਆ। ਉੱਨੀ ਸੌ ਪੰਜਾਹ ਦੇ ਵਿੱਚ ਇਹਦਾ ਨਾਮ ਬਦਲ ਕੇ ਕੀ ਕਰ ਦਿੱਤਾ ਗਿਆ? ਪੰਜਾਬ ਕਰ ਦਿੱਤਾ ਗਿਆ। ਯਾਦ ਰੱਖਿਓ ਕਿ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਪੰਜਾਹ ਤੱਕ ਇਹਨੂੰ ਕੀ ਕਿਹਾ ਗਿਆ ਸੀ? ਸਿਰਫ ਈਸਟ ਪੰਜਾਬ ਹੀ ਕਿਹਾ ਜਾਂਦਾ ਸੀ। ਤਾਂ ਯਾਦ ਰੱਖਿਓ ਆਬਵੀਅਸ ਜਿਹੀ ਗੱਲ ਹੈ, ਆਪਣੇ ਕੋਲੇ ਆ ਵੈਸਟ ਪੰਜਾਬ ਹੋ ਗਿਆ ਅਤੇ ਸਿੰਧ ਦਾ ਇਲਾਕਾ ਹੋ ਗਿਆ, ਇਹ ਕਿੱਥੇ ਪੈਂਦਾ? ਅੱਜ ਦੇ ਪਾਕਿਸਤਾਨ ਦੇ ਵਿੱਚ ਪੈਂਦਾ ਹੈ। ਤੇ ਯਾਦ ਰੱਖਿਓ ਪਾਕਿਸਤਾਨ ਦੀ ਬੱਚੇ ਬੜੇ ਕਨਫਿਊਜ਼ ਹੁੰਦੇ ਨੇ, ਜਿਹੜੀ ਕੈਪੀਟਲ ਹੈ ਉਹ ਕਿਹੜੀ ਹੈ? ਇਸਲਾਮਾਬਾਦ ਹੈ। ਜਿਹੜੀ ਪਾਕਿਸਤਾਨ ਦੀ ਕੈਪੀਟਲ ਹੈ ਉਹ ਕਿਹੜੀ ਹੈ? ਇਸਲਾਮਾਬਾਦ ਹੈ। ਉਹ ਤੋਂ ਬਾਅਦ ਜੇ ਮੈਂ ਗੱਲ ਕਰਾਂ ਲੋਥਲ ਤੇ ਡੋਲਾਵੀਰਾ, ਧੌਲਾਵੀਰਾ ਜਾਂ ਡੋਲਾਵੀਰਾ, ਜੋ ਲੋਥਲ ਤੇ ਡੋਲਾਵੀਰਾ ਨੇ, ਇਹ ਅੱਜ ਦੇ ਟਾਈਮ 'ਚ ਕਿੱਥੇ ਪੈ ਰਹੇ ਨੇ? ਇਹ ਭਾਰਤ ਦੇ ਗੁਜਰਾਤ ਦੇ ਵਿੱਚ ਪੈਂਦੇ ਨੇ, ਭਾਰਤ ਦੇ ਗੁਜਰਾਤ ਦੇ ਵਿੱਚ ਲੋਥਲ ਤੇ ਧੋਲਾਵੀਰਾ, ਠੀਕ ਹੈ। ਲੋਥਲ ਬਾਰੇ ਆਪਾਂ ਅੱਗੇ ਵੀ ਗੱਲ ਕਰਾਂਗੇ। ਰਾਖੀ ਗੜੀ ਤੇ ਬਾਨਾਵਾਲੀ ਇਹ ਅੱਜ ਦੇ ਟਾਈਮ 'ਚ ਕਿੱਥੇ ਪੈ ਰਹੇ ਨੇ? ਹਰਿਆਣੇ ਦੇ ਵਿੱਚ। ਇਹ ਕਿੱਥੇ ਪੈਂਦੇ ਨੇ? ਹਰਿਆਣੇ ਦੇ ਵਿੱਚ। ਤੇ ਯਾਦ ਰੱਖਿਓ, ਜੇ ਆਪਾਂ ਗੱਲ ਕਰੀਏ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਿੱਚ ਸਭ ਤੋਂ ਜੋ ਵੱਡੀ ਸਾਈਟ ਮਿਲੀ ਆ ਉਹ ਕਿਹੜੀ ਹੈ? ਰਾਖੀ ਗੜੀ। ਮੋਸਟ ਇੰਪੋਰਟੈਂਟ, ਸਭ ਤੋਂ ਵੱਡੀ ਜੋ ਸਾਈਟ ਆ ਉਹ ਕਿਹੜੀ ਹੈ? ਰਾਖੀ ਗੜੀ। ਉਹ ਤੋਂ ਬਾਅਦ ਕਾਲੀ ਬੰਗਾ, ਇਹ ਕਿੱਥੇ ਮਿਲੀ ਆ ਆਪਣੇ ਕੋਲੇ? ਰਾਜਸਥਾਨ ਦੇ ਵਿੱਚ ਹੈ। ਕਾਲੀ ਬੰਗਾ ਕਿੱਥੇ ਆ? ਰਾਜਸਥਾਨ 'ਚ। ਇੱਥੇ ਕਹਿੰਦੇ ਨੇ ਕਾਲੀਆਂ ਚੂੜੀਆਂ ਮਿਲੀਆਂ ਨੇ। ਬੰਗਾ ਤੁਹਾਨੂੰ ਪਤਾ ਹੈ ਕਿ ਕਾਲੀਆਂ ਚੂੜੀਆਂ ਮਿਲੀਆਂ ਨੇ। ਕੀ ਮਿਲੀਆਂ ਨੇ? ਕਾਲੀਆਂ ਚੂੜੀਆਂ ਮਿਲੀਆਂ ਨੇ, ਜਿਹਦੇ ਕਰਕੇ ਇਹਨੂੰ ਕੀ ਕਿਹਾ ਗਿਆ ਹੈ? ਕਾਲੀ ਬੰਗਾ ਕਿਹਾ ਗਿਆ ਹੈ। ਆਲਮਗੀਰਪੁਰ ਮੈਂ ਤੁਹਾਨੂੰ ਹੁਣੀ ਕਰਵਾ ਕੇ ਹਟਿਆ, ਕਿੱਥੇ ਮਿਲਿਆ ਨੇ? ਵੈਸਟਰਨ ਯੂਪੀ ਦੇ ਵਿੱਚ ਮਿਲਿਆ। ਤੇ ਰੋਪੜ ਤੇ ਸਨੈਤ, ਸਨੈਤ ਤੁਹਾਨੂੰ ਪਤਾ ਹੈ ਕਿ ਆਪਣੇ ਕੋਲ ਕਿੱਥੇ ਪੈਂਦਾ? ਪੰਜਾਬ ਦੇ ਵਿੱਚ ਪੈਂਦਾ। ਰੋਪੜ ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੀ ਪੈਂਦਾ। ਤਾਂ ਇਹ ਦੋਨੇ ਸਾਈਟਾਂ ਕਿੱਥੇ ਮਿਲੀਆਂ ਨੇ? ਪੰਜਾਬ ਦੇ ਵਿੱਚ ਮਿਲੀਆਂ ਨੇ। ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਤੁਸੀਂ ਯਾਦ ਰੱਖ ਲਿਓ, ਠੀਕ ਹੈ ਜੀ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਨੇ। The Harappan also made seals out of stone. These are generally. Harappa ਨੇ ਪੱਥਰ ਦੀ ਸੀਲਾਂ ਵੀ ਬਣਾਈਆਂ, ਪਰ ਇਹ ਤੋਂ ਇਲਾਵਾ ਕਿਹੜੀਆਂ ਸੀਲਾਂ ਬਣਾਈਆਂ ਸੀ ਜਿਹੜੀਆਂ ਆਪਣੇ ਕੋਲ ਇਹਦੀ ਸ਼ੇਪ ਸੀਗੀ? ਸਕੁਅਰ, ਰੈਕਟੈਂਗੂਲਰ ਔਰ ਟ੍ਰਾਇੰਗੂਲਰ, ਸਰਕੂਲਰ ਜਾਂ ਰੈਕਟੈਂਗੂਲਰ। ਤਾਂ ਦੇਖੋ ਇਹਦੇ ਵਿੱਚ ਮੋਸਟਲੀ ਜਿਹੜੀਆਂ ਸੀਗੀਆਂ ਉਹ ਕੀ ਸੀਗੀਆਂ? ਸਕੁਅਰ ਸ਼ੇਪ ਦੀਆਂ ਸੀਗੀਆਂ। ਵੈਸੇ ਜਦੋਂ ਤੁਹਾਨੂੰ ਪੇਪਰ 'ਚ ਕੁਐਸਚਨ ਆਊਗਾ ਸਕੁਅਰ ਤੇ ਰੈਕਟੈਂਗੂਲਰ ਦੋਨੇ ਆਊਗਾ, ਬਟ ਜੇ ਤੁਹਾਨੂੰ ਦੋਨੇ ਹੀ ਆਪਸ਼ਨਾਂ ਮਿਲ ਗਈਆਂ ਤਾਂ ਆਪਣੇ ਕੋਲ ਤੁਸੀਂ ਕੀ ਲਗਾਓਗੇ? ਸਕੁਅਰ ਸ਼ੇਪ ਦੀਆਂ ਸੀ। ਦੇਖੋ ਸੀਲ, ਜਿਹੜੀਆਂ ਆਪਣੇ ਕੋਲੇ ਸੀਲਸ ਹੁੰਦੀਆਂ ਨੇ, ਮੋਹਰ ਜਿਹਨੂੰ ਆਪਾਂ ਕਹਿ ਦਿੰਦੇ ਆ ਮੋਹਰ, ਠੀਕ ਹੈ, ਸੀਲਾਂ ਨੂੰ ਆਪਾਂ ਕੀ ਕਹਿੰਦੇ ਆ? ਮੋਹਰਾਂ। ਤਾਂ ਜਿਹੜੀਆਂ ਮੋਹਰਾਂ ਸੀ ਮੋਸਟਲੀ ਆਪਣੇ ਕੋਲੇ ਕਿਹੜੀਆਂ ਸੀ? ਸਕੁਅਰ ਸ਼ੇਪ ਦੀਆਂ ਸੀ, ਪਰ ਇੱਕ ਅੱਧੀ ਆਪਣੇ ਕੋਲੇ ਕਿਸ ਭਾਗ ਦੇ ਵਿੱਚ ਮਿਲੀ ਹੈ? ਆ ਵੀ ਮਿਲੀ ਹੈ ਤੇ ਇਹਦਾ ਬਹੁਤ ਘੱਟ, ਸਰਕੂਲਰ ਆਪਾਂ ਨੂੰ ਬਹੁਤ ਘੱਟ ਮਿਲੀਆਂ ਨੇ, ਪਰ ਮੋਸਟਲੀ ਆਪਣੇ ਕੋਲੇ ਕੀ ਮਿਲੀਆਂ ਨੇ? ਸਕੁਅਰ। ਵੈਸੇ ਤੁਹਾਨੂੰ ਆਪਸ਼ਨ ਦੇ ਵਿੱਚ ਸਕੁਅਰ ਅਤੇ ਰੈਕਟੈਂਗੂਲਰ ਦੋਨੇ ਹੀ ਆ ਜਾਊਗਾ। ਆ ਦੇਖੋ ਯੂਨੀਕੌਰਨ, ਮਤਲਬ ਕਿ ਆਪਣੇ ਕੋਲੇ ਇੱਕ ਸਿੰਗ ਵਾਲਾ ਗੈਂਡਾ, ਠੀਕ ਹੈ ਜੀ, ਯੂਨੀਕੌਰਨ। ਅੱਗੇ ਆ ਜਾਓ। In the grid system the intersection of road at which angle. ਦੇਖੋ ਆ ਗ੍ਰਿਡ ਦੇ ਵਿੱਚ ਜੇ ਤੁਸੀਂ ਦੇਖੋਗੇ ਰੋਡ ਦਾ ਜਿਹੜਾ ਆਪਣੇ ਕੋਲ ਆ, ਦੇਖੋ ਆ ਚੀਜ਼ਾਂ ਮਿਲਦੀਆਂ ਨੇ, ਰੋਡ ਦੀ ਜੋ ਆਪਣੇ ਕੋਲ ਇੰਟਰਸੈਕਸ਼ਨ ਮਿਲਦੀ ਆ ਉਹ ਕਿਹੜੇ ਐਂਗਲ ਤੇ ਮਿਲਦੀ ਆ? ਤਾਂ ਨੱਬੇ ਡਿਗਰੀ ਦੇ ਐਂਗਲ ਤੇ ਮਿਲਦੀ ਆ। ਬਹੁਤ ਹੀ ਵਧੀਆ ਪੱਕੀਆਂ ਸੜਕਾਂ ਸੀ, ਵਧੀਆ ਡਰੇਨੇਜ ਸਿਸਟਮ ਸੀ ਇੰਡਸ ਵੈਲੀ ਸਿਵਲਾਈਜੇਸ਼ਨ ਦਾ, ਤਾਂ ਕਰਕੇ ਤਾਂ ਕਿਵੇਂ ਮਿਲਣਗੀਆਂ ਉਹ? Right angle. ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੀਆਂ ਉੱਥੇ ਸੜਕਾਂ ਹੁੰਦੀਆਂ ਸੀ ਉਹ ਬਿਲਕੁਲ ਆਪਣੇ ਕੋਲੇ ਨੱਬੇ ਡਿਗਰੀ ਤੇ ਮਿਲਦੀਆਂ ਸੀ, ਤੇ ਨੱਬੇ ਡਿਗਰੀ ਨੂੰ ਕੀ ਕਹਿੰਦੇ ਨੇ? ਰਾਈਟ ਐਂਗਲ ਕਿਹਾ ਜਾਂਦਾ ਹੈ। ਤੇ ਯਾਦ ਰੱਖਿਓ ਇਹ ਇੱਕ ਅਰਬਨ ਸਿਵਲਾਈਜੇਸ਼ਨ ਸੀ। ਅਰਬਨ ਦਾ ਮਤਲਬ ਕੀ ਹੁੰਦਾ ਹੈ?
ਸ਼ਹਿਰੀ ਸਭਿਅਤਾ। ਇਹ ਇੱਕ ਅਰਬਨ ਸਿਵਲਾਈਜੇਸ਼ਨ ਸੀਗੀ, ਸ਼ਹਿਰੀ ਸਭਿਅਤਾ ਸੀ। ਅੱਗੇ ਦੀ ਜੇ ਮੈਂ ਗੱਲ ਕਰਾਂ, which of the following Indus Valley sites is presently in Pakistan? ਤਾਂ ਪਾਕਿਸਤਾਨ ਦੇ ਵਿੱਚ ਕਿਹੜੀ ਹੈ? ਕਾਲੀਬੰਗਾ ਮੈਂ ਤੁਹਾਨੂੰ ਹੁਣੀ ਕਰਵਾ ਕੇ ਹਟਿਆ, ਕਿੱਥੇ ਹੈ? ਰਾਜਸਥਾਨ ਦੇ ਵਿੱਚ ਹੈ। ਹੜੱਪਾ ਪਾਕਿਸਤਾਨ ਦੇ ਵਿੱਚ ਹੈ। ਪਹਿਲੇ ਕੁਐਸਚਨ ਆਪਣੇ ਕੋਲ ਇਹ ਸੀ ਕਿ ਹੜੱਪਾ ਕਿੱਥੇ ਹੈ? ਪਾਕਿਸਤਾਨ। ਇਹ ਯੂਪੀ ਦੇ ਵਿੱਚ ਹੈ, ਇਹ ਗੁਜਰਾਤ ਦੇ ਵਿੱਚ ਹੈ। ਤਾਂ ਆਨਸਰ ਕੀ ਆਊਗਾ? ਹੜੱਪਾ। ਤੇ ਹੜੱਪਾ ਕਿੱਥੇ ਹੈ? ਪਹਿਲਾ ਸ਼ਹਿਰ ਹੈ ਜਿਹੜਾ ਆਪਣੇ ਕੋਲ ਖੋਜਿਆ ਗਿਆ ਸੀ। Harappans also made pot with beautiful, ਜਿਹੜੇ ਆਪਣੇ ਕੋਲ ਹੜੱਪਾ ਸਭਿਅਤਾ ਦੇ ਬਰਤਨ ਸੀਗੇ, ਉਹ ਕਿਸ ਚੀਜ਼ ਦੇ ਬਣੇ ਹੋਏ ਸੀ? ਤਾਂ ਆਪਣੇ ਕੋਲੇ ਸਭ ਤੋਂ ਪਹਿਲਾਂ ਯਾਦ ਰੱਖਿਓ, ਉਹ ਬਲੈਕ ਡਿਜ਼ਾਈਨ ਦੇ ਵਿੱਚ ਬਣੇ ਹੋਏ ਸੀ। ਬਲੈਕ ਡਿਜ਼ਾਈਨ ਦਾ ਮਤਲਬ ਕੀ ਹੁੰਦਾ? ਉਹਨਾਂ ਉੱਤੇ ਜਿਹੜੀ ਪੋਟਰੀ ਹੁੰਦੀ ਸੀ, ਆਪਣੇ ਕੋਲੇ ਜੋ ਭਾਂਡੇ ਹੁੰਦੇ ਸੀ, ਉਹਦੇ ਉੱਤੇ ਬਲੈਕ ਕੀਤਾ ਜਾਂਦਾ ਸੀ, ਉਹਦੇ ਉੱਤੇ ਬਲੈਕ ਸੀ। ਜੇ ਬਾਈ ਚਾਂਸ ਬਲੈਕ ਨਾ ਹੋਵੇ, ਕਿਤੇ ਕਿਤੇ ਤੁਹਾਨੂੰ ਰੈੱਡ ਸੈਂਡ ਵੀ ਆ ਜਾਊਗਾ, ਵੀ ਆਪਣੇ ਕੋਲੇ ਉਹਨਾਂ ਉੱਤੇ ਲਾਲ ਰੰਗ ਦੀ ਕਲਾਕਾਰੀ ਕੀਤੀ ਜਾਂਦੀ ਸੀ ਕਿਤੇ ਕਿਤੇ। ਵੈਸੇ ਤਾਂ ਮੋਸਟਲੀ ਬਲੈਕ ਸੀ, ਪਰ ਜੇ ਬਾਈ ਚਾਂਸ ਬਲੈਕ ਨਾ ਆਵੇ ਤਾਂ ਤੁਹਾਨੂੰ ਲਾਲ ਕਲਰ ਦਾ ਵੀ ਆ ਸਕਦਾ ਹੈ। The Great Bath of Indus Valley Civilization is found at, ਤਾਂ ਜਿਹੜੀ ਆਪਣੇ ਕੋਲੇ ਗ੍ਰੇਟ ਬਾਥ ਹੈ, ਆਪਾਂ ਪਹਿਲਾਂ ਕਰਕੇ ਹਟਿਆ, ਕਿੱਥੋਂ ਮਿਲੀ ਆਪਾਂ ਨੂੰ? ਮੋਹਨ ਜਦਾੜੋ ਤੋਂ ਮਿਲੀ ਹੈ। ਜੋ ਗ੍ਰੇਟ ਬਾਥ ਹੈ, ਵੱਡਾ ਇੱਕ ਇਸ਼ਨਾਨ ਘਰ ਹੈ, ਉਹ ਕਿੱਥੋਂ ਮਿਲਿਆ? ਮੋਹਨ ਜਦਾੜੋ ਤੋਂ ਮਿਲਿਆ ਹੈ। The script of the Indus Valley Civilization, ਤੁਹਾਨੂੰ ਸਭ ਨੂੰ ਪਤਾ ਹੈ ਕਿ ਹਰੇਕ ਭਾਸ਼ਾ ਦੀ ਕੀ ਹੁੰਦੀ ਹੈ? ਆਪਣੀ ਇੱਕ ਲਿਪੀ ਹੁੰਦੀ ਹੈ, ਆਪਣੀ ਇੱਕ ਲਿਪੀ ਹੁੰਦੀ ਹੈ। ਜੇ ਮੈਂ ਗੱਲ ਕਰਾਂ ਪੰਜਾਬੀ ਦੀ, ਤਾਂ ਪੰਜਾਬੀ ਦੀ ਲਿਪੀ ਕਿਹੜੀ ਹੈ? ਤੁਹਾਨੂੰ ਸਭ ਨੂੰ ਪਤਾ ਪੰਜਾਬੀ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਕਿਸੇ ਵੀ ਭਾਸ਼ਾ ਨੂੰ ਲਿਖਣ ਲਈ ਕਿਸੇ ਲਿਪੀ ਦੀ ਲੋੜ ਪੈਂਦੀ ਹੈ। ਤਾਂ ਆਪਣੇ ਕੋਲੇ ਜੇ ਮੈਂ ਗੱਲ ਕਰਾਂ ਇੰਡਸ ਵੈਲੀ ਸਿਵਲਾਈਜੇਸ਼ਨ ਦੀ, ਬ੍ਰਹਮੀ ਨਹੀਂ ਸੀ, ਪਾਲੀ ਇੱਕ ਭਾਸ਼ਾ ਸੀ, ਦ੍ਰਾਵਿਡੀਅਨ ਨਹੀਂ ਸੀ। ਤਾਂ it is still unclear. ਮਤਲਬ ਕੀ ਹੈ ਕਿ ਜੋ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ ਦੇ ਵਿੱਚ, ਜਿਵੇਂ ਆਹ ਦੇਖੋ, ਤੁਹਾਨੂੰ ਦਿਖ ਰਿਹਾ ਵੀ ਇਹ ਕੁਛ ਨਾ ਕੁਛ ਤਾਂ ਲਿਖਿਆ ਹੋਇਆ ਹੈ, ਇਹ ਹਜੇ ਤੱਕ ਅਨਕਲੀਅਰ ਹੈ ਵੀ ਇਹ ਲਿਖਿਆ ਕੀ ਹੋਇਆ। ਹਜੇ ਤੱਕ ਸਿਰਫ ਆਪਾਂ ਇਹ ਚੀਜ਼ ਪਤਾ ਕਰ ਪਾਇਆ ਕਿ ਇਹ ਇੱਕ ਪਿਕਟੋਰੀਅਲ ਲਿਪੀ ਸੀ। ਕਿਹੜੀ ਲਿਪੀ ਸੀ? ਪਿਕਟੋਰੀਅਲ। ਇਹਨੂੰ ਯਾਦ ਰੱਖ ਲਿਓ। ਆਪਾਂ ਨੂੰ ਸਿਰਫ ਇਹ ਪਤਾ ਲੱਗਿਆ ਕਿ ਇਹ ਇੱਕ ਪਿਕਟੋਰੀਅਲ ਲਿਪੀ ਹੈ, ਪਿਕਟੋਰੀਅਲ ਸਕ੍ਰਿਪਟ ਹੈ, ਤੇ ਇਹ ਪਤਾ ਲੱਗਿਆ ਵੀ ਪਹਿਲੀ ਲਾਈਨ ਇਹ ਐ ਲਿਖਦੇ ਸੀ, ਦੂਜੀ ਲਾਈਨ ਐ ਲਿਖਦੇ ਸੀ, ਤੀਜੀ ਲਾਈਨ ਐ ਲਿਖਦੇ ਸੀ, ਚੌਥੀ ਲਾਈਨ ਐ ਲਿਖਦੇ ਸੀ। ਬਸ ਹਜੇ ਤੱਕ ਆਪਾਂ ਇਹਨੂੰ ਡਿਕੋਡ ਨਹੀਂ ਕਰ ਪਾਏ ਕਿ ਇਹਦਾ ਕੀ ਮਤਲਬ ਹੋਊਗਾ। ਠੀਕ ਹੈ ਜੀ, ਤਾਂ it is still unclear. Question ਅੱਗੇ ਟੱਪ ਤਾਂ ਨਹੀਂ ਗਏ ਇੱਕ ਆਪਾਂ? ਹਾਂ, ਨਹੀਂ ਟੱਪੇ। ਨੌਵਾਂ, ਦਸਵਾਂ। At which of the following Harappan sites terracotta female figure was discovered? ਤਾਂ ਜਿਹੜੇ ਆਪਣੇ ਕੋਲੇ ਹੜੱਪਾ ਵਿੱਚ ਹੇਠ ਲਿਖਿਆ ਕਿਸ ਸਥਾਨ ਤੇ ਮਿੱਟੀ ਦੀਆਂ ਮਹਿਲਾ ਮੂਰਤਾਂ ਮਿਲਦੀਆਂ ਹਨ? ਤਾਂ ਆਪਣੇ ਕੋਲ ਇਹ ਜਿਹੜੀਆਂ ਮੂਰਤਾਂ ਨੇ, ਇਹ ਆਪਣੇ ਕੋਲ ਕਿਹੜੀ ਜਗ੍ਹਾ ਤੋਂ ਮਿਲੀਆਂ ਨੇ? ਤਾਂ ਮੋਹਨ ਜਦਾੜੋ ਤੋਂ ਹੀ ਮਿਲੀਆਂ ਹਨ। ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਤੁਸੀਂ ਯਾਦ ਰੱਖ ਸਕਦੇ ਹੋ। ਅਗਲਾ ਇੰਪੋਰਟੈਂਟ ਕੁਐਸਚਨ ਕਿ ਹੜੱਪਾ ਯੁੱਗ ਵਿੱਚ ਸਮੁੰਦਰੀ ਵਪਾਰ ਦੇ ਪ੍ਰਮਾਣ ਦੇਣ ਵਾਲੀ ਹੇਠ ਦਿੱਤੀਆਂ ਸਾਈਟਾਂ ਵਿੱਚੋਂ ਕਿਹੜੀ ਜਗ੍ਹਾ ਹੈ? ਸਮੁੰਦਰ, ਆਬਵੀਅਸ ਜੀ ਗੱਲ ਹੈ, ਤੁਹਾਨੂੰ ਪਤਾ ਸਮੁੰਦਰ ਕਿਹਦੇ ਨਾਲ ਲੱਗਦਾ? ਤਾਂ ਗੁਜਰਾਤ ਦੇ ਨਾਲ ਲੱਗਦਾ। ਗੁਜਰਾਤ ਦੇ ਵਿੱਚ ਆਪਾਂ ਨੂੰ ਕੀ ਮਿਲਿਆ? ਲੋਥਲ। ਤਾਂ ਯਾਦ ਰੱਖਿਓ, ਆ ਜਿਵੇਂ ਆਪਣੇ ਕੋਲ ਸਮੁੰਦਰ ਹੈ, ਤਾਂ ਸਮੁੰਦਰ ਦੇ ਵਿੱਚ ਆ ਡੌਕ ਯਾਰਡ, ਜਿਹਨੂੰ ਆਪਾਂ ਕੀ ਕਹਿੰਦੇ ਆ? ਡੌਕ ਯਾਰਡ। ਠੀਕ ਹੈ, ਆਪਣੇ ਕੋਲ ਇੱਥੇ ਲਿਖਿਆ ਡੌਕ ਯਾਰਡ, ਤਾਂ ਲਿਖ ਲਓ ਡੌਕ ਯਾਰਡ। ਪੇਪਰ 'ਚ ਇਹ ਵੀ ਆਉਂਦਾ ਕਿ ਡੌਕ ਯਾਰਡ ਆਪਾਂ ਨੂੰ ਕਿੱਥੋਂ ਮਿਲਿਆ ਹੈ, ਤਾਂ ਡੌਕ ਯਾਰਡ ਜਾਂ ਆਪਣੇ ਕੋਲੇ ਪੋਰਟ ਕਹਿ ਸਕਦੇ ਹੋ, ਡੌਕ ਯਾਰਡ ਜਾਂ ਪੋਰਟ ਜਾਂ ਸਮੁੰਦਰ ਦੇ ਨਾਲ ਲੱਗਦੀ ਕਿਹੜੀ ਸਾਈਟ ਸੀ ਜਿਹਦੇ ਵਿੱਚ ਆਪਣੇ ਕੋਲੇ ਸਮੁੰਦਰੀ ਵਪਾਰ ਦਾ ਪਤਾ ਲੱਗਦਾ? ਤਾਂ ਉਹ ਲੋਥਲ ਦੇ ਵਿੱਚ ਲੱਗਦਾ। ਤੇ ਲੋਥਲ ਕਿੱਥੇ ਪੈਂਦਾ ਆਪਣੇ ਕੋਲੇ? ਗੁਜਰਾਤ ਦੇ ਵਿੱਚ ਪੈਂਦਾ। ਗੁਜਰਾਤ ਦੇ ਨਾਲ ਹੀ ਕੀ ਲੱਗਦਾ? ਸਮੁੰਦਰ ਲੱਗਦਾ। ਵੈਸੇ ਤਾਂ ਕੁਐਸਚਨ ਥੋੜਾ ਜਿਹਾ ਬਾਹਰ ਦੀ ਹੋ ਜਾਊਗਾ, ਪਰ ਥੱਲੇ ਕਮੈਂਟ ਕਰਕੇ ਦੱਸੋ ਕਿ ਗੁਜਰਾਤ ਦੀ ਕਿਹੜੀ ਪੋਰਟ ਤੋਂ ਗੁਜਰਾਤ ਦੀ ਕਿਹੜੀ ਪੋਰਟ ਤੋਂ ਅਲਾਉਦੀਨ ਖਿਲਜੀ ਨੂੰ ਦਾ ਜੋ ਆਪਣੇ ਕੋਲੇ ਹਜ਼ਾਰ ਦਿਨਾਰੀ ਸੀ, ਹਜ਼ਾਰ ਦਿਨਾਰੀ ਜਿਹਨੂੰ ਆਪਾਂ ਨੇ ਨੁਸਰਤ ਖਾਨ ਨੇ ਖਰੀਦਿਆ ਸੀ, ਤਾਂ ਗੁਜਰਾਤ ਦੀ ਕਿਹੜੀ ਪੋਰਟ ਤੋਂ ਖਰੀਦਿਆ ਸੀ? ਥੱਲੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤਾਂ ਅੱਗੇ, On the bank of which river was Harappa situated? ਹੁਣੀ ਆਪਾਂ ਪਹਿਲੇ ਕੁਐਸਚਨ ਦੇ ਵਿੱਚ ਹੀ ਕਰਕੇ ਹਟਿਆ, ਜੋ ਹੜੱਪਾ ਸ਼ਹਿਰ ਹੈ ਉਹ ਕਿਹੜੇ ਦਰਿਆ ਦੇ ਕੰਢੇ ਤੇ ਹੈ? ਤਾਂ ਹੜੱਪਾ ਸ਼ਹਿਰ ਕਿਹੜੇ ਦਰਿਆ ਦੇ ਕੰਢੇ ਤੇ ਸੀਗਾ? ਰਾਵੀ। ਜੇ ਮੈਂ ਗੱਲ ਕਰਾਂ ਪੂਰੀ ਦੀ ਪੂਰੀ ਜੋ ਸਭਿਅਤਾ ਹੈ ਉਹ ਕਿਹੜੇ ਦਰਿਆ ਦੇ ਕੰਢੇ ਤੇ ਹੈ? ਉਹ ਇੰਡਸ ਦੇ ਕੰਢੇ ਤੇ ਸੀ। ਜੋ ਪੂਰੀ ਦੀ ਪੂਰੀ ਸਭਿਅਤਾ ਸੀ ਉਹ ਇੰਡਸ ਦਰਿਆ ਦੇ ਕੰਢੇ ਦੇ ਉੱਤੇ ਸੀ। ਉਹ ਤੋਂ ਬਾਅਦ sites and their rivers. Lothal ਦੀ ਗੱਲ ਬਹੁਤ ਇੰਪੋਰਟੈਂਟ, ਜਿਹੜਾ ਆਪਣੇ ਕੋਲ ਆਹ ਆਪਸ਼ਨ ਹੈ ਨਾ ਭੋਗਵਾ, ਭੋਗਵਾ ਦੇ ਕੰਢੇ ਤੇ ਕੀ ਸੀਗਾ? Lothal। Most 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 important ਕਿ ਲੋਥਲ ਸ਼ਹਿਰ ਕਿਹੜੇ ਦਰਿਆ ਦੇ ਕੰਢੇ ਤੇ ਸੀ? ਭੋਗਵਾ। ਠੀਕ ਹੈ ਜੀ, ਕਿਹੜੇ ਦੇ ਉੱਤੇ? ਭੋਗਵਾ। ਹੁਣ ਇੱਥੇ ਮੈਂ ਇੱਕ ਦਿਨਾ ਆਲਮਗੀਰਪੁਰ, ਤੁਹਾਨੂੰ ਪਤਾ ਵੈਸਟਰਨ ਯੂਪੀ ਦੇ ਵਿੱਚ ਹੈ, ਤਾਂ ਹਿੰਡਨ ਰਿਵਰ ਸੀ। ਕਿਹੜੀ? ਹਿੰਡਨ। ਥੱਲੇ ਕਮੈਂਟ ਕਰਕੇ ਦੱਸੋ ਇਹ ਕਿਹਦੀ ਟ੍ਰਿਬਿਊਟਰੀ ਹੈ, ਇਹ ਕਿਹਦੀ ਟ੍ਰਿਬਿਊਟਰੀ ਹੈ? ਟ੍ਰਿਬਿਊਟਰੀ ਮਤਲਬ ਹੁੰਦਾ ਸਹਾਇਕ ਨਦੀ ਹੈ, ਕਿਹਦੀ ਹੈ? ਉਹ ਤੋਂ ਬਾਅਦ ਹੜੱਪਾ ਹੁਣੀ ਆਪਾਂ ਕਰਕੇ ਹਟਿਆ, ਕਿਹਦੇ ਕੰਢੇ ਤੇ ਸੀ? ਰਾਵੀ ਦੇ। ਉਹ ਤੋਂ ਬਾਅਦ ਜੇ ਮੈਂ ਕਾਲੀ ਬੰਗਾ ਤੇ ਰਾਖੀ ਗੜੀ ਦੀ ਗੱਲ ਕਰਾਂ, ਇਹ ਦੋਨੇ ਹੀ ਕਿਹੜੇ ਦਰਿਆ ਦੇ ਕੰਢੇ ਤੇ ਹੋਣਗੀਆਂ? ਓਬਵੀਅਸ ਜਿਹੀ ਗੱਲ ਹੈ, ਘੱਗਰ। ਘੱਗਰ ਦਾ ਨਾਮ ਹੀ ਤੁਹਾਨੂੰ ਕਿਤੇ ਕਿਤੇ ਸਰਸਵਤੀ ਵੀ ਮਿਲਦਾ। ਘੱਗਰ ਦਾ ਨਾਮ ਹੀ ਕੀ ਮਿਲਦਾ ਹੈ? ਸਰਸਵਤੀ ਵੀ ਮਿਲਦਾ ਹੈ। ਤੇ ਸਰਸਵਤੀ ਨੂੰ ਹੀ ਉਹਨਾਂ ਟਾਈਮਾਂ 'ਚ ਹਾਕਰਾ ਰਿਵਰ ਵੀ ਕਿਹਾ ਜਾਂਦਾ ਸੀ, ਯਾਦ ਰੱਖਿਓ। ਇਹ ਨਾਮ ਤੁਹਾਡੇ ਚੋਂ ਕਈਆਂ ਨੇ ਪਹਿਲੀ ਵਾਰ ਸੁਣਿਆ ਹੋਣਾ। ਘੱਗਰ ਰਿਵਰ ਨੂੰ ਸਰਸਵਤੀ ਅਤੇ ਹਾਕਰਾ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਅੱਗੇ ਆ ਜਾਓ। ਆਪਣੇ ਕੋਲ the main occupation of the people of the Indus Valley Civilization, ਕਿ ਆਪਣੇ ਕੋਲੇ ਜੋ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ ਜਾਂ ਸਿੰਧੂ ਘਾਟੀ ਦੀ ਸਭਿਅਤਾ ਦੇ ਲੋਕ ਸੀ, ਉਹ ਮੇਨਲੀ ਕਿਸ ਕੰਮ ਨੂੰ ਕਰਦੇ ਸੀ? ਤਾਂ ਉਹ ਐਗਰੀਕਲਚਰ ਕਰਿਆ ਕਰਦੇ ਸੀ। ਐਗਰੀਕਲਚਰ ਨੂੰ ਆਪਾਂ ਕੀ ਕਹਿੰਦੇ ਆ? ਕਿ ਉਹ ਮੇਨਲੀ ਆਪਣੇ ਕੋਲੇ ਖੇਤੀਬਾੜੀ ਦੇ ਕੰਮ ਦੇ ਉੱਤੇ ਹੋਇਆ ਕਰਦੇ ਸੀ। ਉਹ ਕੀ ਕਰਿਆ ਕਰਦੇ ਸੀ? ਖੇਤੀਬਾੜੀ ਕਰਿਆ ਕਰਦੇ ਸੀ। The word India came from the Indus called. ਬਹੁਤ ਇੰਪੋਰਟੈਂਟ ਕੁਐਸਚਨ, ਭਾਰਤ ਸ਼ਬਦ ਇੰਡਸ ਤੋਂ ਆਇਆ ਹੈ ਜਿਸ ਨੂੰ ਸੰਸਕ੍ਰਿਤ ਵਿੱਚ ਕੀ ਕਹਿੰਦੇ ਨੇ? ਤਾਂ ਤੁਹਾਨੂੰ ਸਭ ਨੂੰ ਪਤਾ ਹੈ ਸੰਸਕ੍ਰਿਤ ਵਿੱਚ ਇੰਡਸ ਰਿਵਰ ਦਾ ਨਾਮ ਕੀ ਹੈ? Sindhu river. Most important, most important ਕਿ ਕਹਿੰਦੇ ਨੇ ਸਿੰਧੂ ਤੋਂ ਹਿੰਦੂ ਬਣਿਆ, ਸਿੰਧੂ ਤੋਂ ਹਿੰਦੂ ਬਣਿਆ, ਹਿੰਦੂ ਤੋਂ ਹਿੰਦੀ ਬਣਿਆ। ਤਾਂ ਇਹ ਕਿਹਾ ਜਾਂਦਾ ਹੈ ਕਿ ਸਿੰਧੂ ਉਹ ਤੋਂ ਐਸ ਨਹੀਂ ਬੋਲਿਆ ਜਾਂਦਾ ਸੀ ਉਹਨਾਂ ਤੋਂ, ਤਾਂ ਕਰਕੇ ਉਹ ਸਿੰਧੂ ਨੂੰ ਹਿੰਦੂ ਕਹਿਣ ਲੱਗ ਗਏ ਸੀ। ਹਿੰਦੂ ਤੋਂ ਇੰਡੀਆ ਬਣ ਗਿਆ ਬਦਲਦਾ ਬਦਲਦਾ, ਤਾਂ ਸਿੰਧੂ ਰਿਵਰ ਤੋਂ ਬਣਿਆ ਹੈ। The social system of the Harappan was, ਜੋ ਹੜੱਪਾ ਵਾਸੀ ਸੀ ਉਹਨਾਂ ਦੀ ਸਮਾਜਿਕ ਪ੍ਰਣਾਲੀ ਕੀ ਸੀ? ਤਾਂ ਉਹ ਕੀ ਸੀ? ਫੇਅਰਲੀ ਇਗੈਲੀਟੇਰੀਅਨ। ਹੁਣ ਇਗੈਲੀਟੇਰੀਅਨ ਕੀ ਹੁੰਦਾ? ਜਿਹਦੇ ਵਿੱਚ ਆਪਣੇ ਕੋਲੇ ਮਰਦ ਅਤੇ ਔਰਤ ਨੂੰ ਸਮਾਨ ਮੰਨਿਆ ਜਾਵੇ, ਜਿਹਦੇ ਵਿੱਚ ਮਰਦ ਅਤੇ ਔਰਤ ਨੂੰ ਸਮਾਨ ਮੰਨਿਆ ਜਾਵੇ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਇਗੈਲੀਟੇਰੀਅਨ। ਤਾਂ ਬਹੁਤ ਜਗ੍ਹਾ ਤੇ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਕਿ ਇੱਥੇ ਮਰਦ ਅਤੇ ਔਰਤ ਕੀ ਸੀਗੇ? ਦੋਨਾਂ ਨੂੰ ਸਮਾਨ ਅਧਿਕਾਰ ਸੀ ਤੇ ਸਮਾਨ ਉਹ ਤਰੀਕੇ ਨਾਲ ਰਿਹਾ ਕਰਦੇ ਸੀ। In nineteen forty-eight Ernest Mackay mentioned that in the Harappa city of Lothal the drains of for the drainage system were made of। ਬਹੁਤ ਸੋਹਣਾ ਕੁਐਸਚਨ ਹੈ ਕਿ ਉੱਨੀ ਸੌ ਅਠਤਾਲੀ ਵਿੱਚ ਐਰਨੈਸਟ ਮੈਕਲੇ ਮੈਕੀ ਸੌਰੀ ਨੇ ਜ਼ਿਕਰ ਕੀਤਾ ਕਿ ਲੋਥਲ ਦੇ ਹਰਪਾਸ਼ ਮਹਾਸਾਗ ਮਹਾਂਗਰ ਹੜੱਪਾ ਸਿਟੀ ਆਊਗਾ, ਹੜੱਪਾ ਸਿਟੀ ਵਿੱਚ ਨਿਕਾਸੀ ਪ੍ਰਣਾਲੀ ਲਈ ਨਲਕਿਆਂ ਦਾ ਬਣਾਉਟ ਇੱਟਾਂ ਨਾਲ ਕੀਤਾ ਗਿਆ ਸੀ। ਕੁੱਲ ਮਿਲਾ ਕੇ ਜੋ ਹੜੱਪਾ ਸ਼ਹਿਰ ਦੇ ਵਿੱਚ ਇੱਟਾਂ ਸੀ, ਉਹ ਕਿਹੋ ਜਿਹੀਆਂ ਇੱਟਾਂ ਸੀ? ਤਾਂ ਉਹ ਬਰਨਟ ਇੱਟਾਂ ਸੀ, ਪੱਕੀਆਂ ਇੱਟਾਂ। ਮੋਸਟ ਇੰਪੋਰਟੈਂਟ ਕੁਐਸਚਨ ਕਿ ਉਹ ਪੱਕੀਆਂ ਇੱਟਾਂ ਸੀ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਪੇਪਰ 'ਚ ਆਂਦਾ ਕਿ ਹੜੱਪਾ ਸਭਿਅਤਾ ਦੇ ਵਿੱਚ ਮੋਸਟਲੀ ਜਿਹੜੇ ਘਰ ਸੀਗੇ ਜਾਂ ਸੜਕਾਂ ਸੀਗੀਆਂ, ਕਿਸ ਪ੍ਰਕਾਰ ਦੀ ਇੱਟਾਂ ਦੀ ਸੀਗੀਆਂ? ਤਾਂ ਉਹ ਪੱਕੀਆਂ ਇੱਟਾਂ ਦੇ ਸੀ, ਕੱਚੀਆਂ ਇੱਟਾਂ ਦੇ ਨਹੀਂ ਸੀ। ਇਹ ਤੋਂ ਅਗਲੀ ਸਲਾਈਡ ਦੇ ਵਿੱਚ ਮੈਂ ਹੁਣੀ ਦੱਸੂੰਗਾ ਕਿ ਉਹ ਇੱਟ ਦੀ ਰੇਸ਼ੋ ਕਿੰਨੀ ਸੀ। ਵੀਡੀਓ ਪਾਉਜ਼ ਕਰਕੇ ਤੁਸੀਂ ਜ਼ਰੂਰ ਦੱਸੋ ਕਿ ਇੱਟ ਦੀ ਰੇਸ਼ੋ ਕਿੰਨੀ ਸੀ। ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਆਹ ਇੱਟ ਸੀਗੀ, ਆਹ ਕੀ ਸੀਗੀ ਆਪਣੇ ਕੋਲੇ? ਇੱਟ ਸੀ, ਜਿਹਦੀ ਲੰਬਾਈ ਕਿੰਨੀ ਹੁੰਦੀ ਸੀ? ਚਾਰ, ਜਿਹਦੀ ਚੌੜਾਈ ਕਿੰਨੀ ਹੁੰਦੀ ਸੀ? ਦੋ, ਤੇ ਜਿਹਦੀ ਮੋਟਾਈ ਕਿੰਨੀ ਹੁੰਦੀ ਸੀ? ਇੱਕ। ਤਾਂ ਯਾਦ ਰੱਖਿਓ ਆਪਣੇ ਕੋਲੇ ਇੱਕ ਰੇਸ਼ੋ ਦੋ ਰੇਸ਼ੋ ਚਾਰ, ਜਿਵੇਂ ਸੱਤ ਰੇਸ਼ੋ ਚੌਦਾਂ ਰੇਸ਼ੋ ਅਠਾਈ, ਇਹ ਵੀ ਪੇਪਰ 'ਚ ਆ ਸਕਦਾ ਵੀ ਕਿੰਨੀ ਹੁੰਦੀ ਸੀ, ਸੱਤ ਰੇਸ਼ੋ ਚੌਦਾਂ ਰੇਸ਼ੋ ਅਠਾਈ ਜਾਂ ਇੱਕ ਰੇਸ਼ੋ ਦੋ ਰੇਸ਼ੋ ਚਾਰ। ਜੋ ਆਪਣੇ ਕੋਲੇ ਉਹ ਬ੍ਰਿਕਸ ਹੁੰਦੀਆਂ ਸੀ, ਉਹ ਇਸ ਰੇਸ਼ੋ ਦੇ ਵਿੱਚ ਹੁੰਦੀਆਂ ਸੀ। ਤਾਂ ਇਹ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਤੁਸੀਂ ਯਾਦ ਰੱਖ ਸਕਦੇ ਹੋ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਅੱਗੇ, Pottery was first traceable to which period of the ancient India? ਸੈਨਿਕ ਭਾਰਤੀ ਮਤਲਬ ਕਿ ਐਂਸ਼ੀਅੰਟ ਇੰਡੀਆ, ਐਂਸ਼ੀਅੰਟ ਦਾ ਮਤਲਬ ਪੁਰਾਤਨ ਭਾਰਤ ਵਿੱਚ ਆਊਗਾ। ਪੁਰਾਤਨ ਭਾਰਤ ਦੇ ਵਿੱਚ ਕਿਸ ਸਮੇਂ ਦੇ ਵਿੱਚ ਮਿੱਟੀ ਦੇ ਘਰ ਜਾਂ ਮਿੱਟੀ ਦੀ ਆਪਣੇ ਕੋਲੇ ਜੋ ਆਪਣੇ ਕੋਲੇ ਭਾਂਡੇ ਸੀਗੇ ਉਹ ਖੋਜੇ ਗਏ? ਤਾਂ ਯਾਦ ਰੱਖਿਓ ਨਿਓਲਿਥਿਕ। ਇੱਥੇ ਨਾਮ ਮੈਂ ਸਭ ਦੇ ਲਿਖਤੇ। ਨਿਓਲਿਥਿਕ ਮਤਲਬ ਨਵੀਨ ਪੱਥਰ ਯੁੱਗ, ਚਾਲਕੋਲਿਥਿਕ ਮਤਲਬ ਪੁਰਾਤਨ ਯੁੱਗ, ਠੀਕ ਹੈ, ਪੈਲੀਓਲਿਥਿਕ ਮਤਲਬ ਪੁਰਾਤਨ ਪੱਥਰ ਯੁੱਗ, ਨਿਓਲਿਥਿਕ ਮਤਲਬ ਨਵੀਨ ਪੱਥਰ ਯੁੱਗ, ਮੀਸੋਲਿਥਿਕ ਮਤਲਬ ਮੱਧ ਪੱਥਰ ਯੁੱਗ। ਜਿਹੜਾ ਲਿਥ ਸ਼ਬਦ ਹੈ, ਲਿਥ ਸ਼ਬਦ ਦਾ ਮਤਲਬ ਹੀ ਕੀ ਹੁੰਦਾ? ਪੱਥਰ ਤੋਂ ਹੁੰਦਾ ਹੈ। ਤਾਂ ਨਿਓਲਿਥਿਕ ਯੁੱਗ ਦੇ ਵਿੱਚ ਆਪਣੇ ਕੋਲੇ ਕੀ ਹੋ ਗਿਆ ਸੀਗਾ? ਸਭ ਤੋਂ ਪਹਿਲੀ ਵਾਰ ਕਹਿੰਦੇ ਨੇ ਕਿ ਮਿੱਟੀ ਦੇ ਭਾਂਡਿਆਂ ਦੀ ਟਰੇਸ ਮਿਲਦੇ ਨੇ ਕਿ ਇੱਥੇ ਸਭ ਤੋਂ ਪਹਿਲਾਂ ਆਏ ਹੋਣਗੇ। The ancient city of Dholavira is located in which state? ਆਪਾਂ ਕਰ ਚੁੱਕੇ, ਧੋਲਾਵੀਰਾ ਕਿੱਥੇ ਹੈ? ਗੁਜਰਾਤ ਦੇ ਵਿੱਚ ਹੈ। ਧੋਲਾਵੀਰਾ ਕਿੱਥੇ ਹੈ? ਗੁਜਰਾਤ ਦੇ ਵਿੱਚ ਹੈ। Mohenjodaro belong to which of the following civilization? ਹੁਣ ਇਹ ਵੀ ਦੱਸਣਾ ਪਊਗਾ ਕਿਹੜੀ ਸਿਵਲਾਈਜੇਸ਼ਨ ਦਾ ਹਿੱਸਾ ਹੈ, ਇੰਡਸ ਵੈਲੀ ਸਿਵਲਾਈਜੇਸ਼ਨ। ਤੇ ਯਾਦ ਰੱਖਿਓ ਮੈਸੋਪੋਟਾਮੀਆ ਜੋ ਸਿਵਲਾਈਜੇਸ਼ਨ ਸੀ, ਇਹ ਕੀ ਸੀ? ਕੰਟੈਂਪਰੇਰੀ ਇਹ ਕੀ ਸੀ ਆਪਣੇ ਕੋਲੇ? ਕੰਟੈਂਪਰੇਰੀ। ਕੰਟੈਂਪਰੇਰੀ ਦਾ ਮਤਲਬ ਕੀ ਹੁੰਦਾ ਹੈ? ਸਮਕਾਲੀ। ਇਹ ਕੀ ਸੀ ਆਪਣੇ ਕੋਲੇ? ਸਮਕਾਲੀ ਸੀ। ਕਿਹਦੀ ਸਮਕਾਲੀ ਸੀ? ਤਾਂ ਇਹ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ ਦੀ ਸਮਕਾਲੀ ਸੀ। ਤੇ ਆਪਣੇ ਕੋਲੇ ਉੱਥੋਂ ਦੀ ਸੀਲ ਤੋਂ, ਮੋਹਰਾਂ ਤੋਂ ਪਤਾ ਲੱਗਿਆ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਮੈਸੋਪੋਟਾਮੀਅਨ ਸਿਵਲਾਈਜੇਸ਼ਨ ਦੇ ਨਾਲ ਕੀ ਚੱਲਦਾ ਸੀ? ਵਪਾਰ ਵੀ ਚੱਲਿਆ ਕਰਦਾ ਸੀ। ਉਹ ਤੋਂ ਬਾਅਦ cotton was probably grown at the Mehrgarh from about. ਪਹਿਲਾਂ ਯਾਦ ਰੱਖਿਓ, ਮੇਹਰਗੜ੍ਹ ਜੋ ਸਾਈਟ ਹੈ ਉਹ ਕਿੱਥੋਂ ਮਿਲੀ ਹੈ? ਬਲੋਚਿਸਤਾਨ, ਪਾਕਿਸਤਾਨ ਤੋਂ ਮਿਲੀ ਹੈ। ਜੋ ਆਪਣੇ ਕੋਲੇ ਬਲੋਚਿਸਤਾਨ ਜਗ੍ਹਾ ਹੈ ਪਾਕਿਸਤਾਨ ਦੇ ਵਿੱਚ, ਉੱਥੋਂ ਆਪਣੇ ਕੋਲੇ ਕੀ ਮਿਲੀ ਹੈ? ਮੇਹਰਗੜ੍ਹ ਸਾਈਟ ਬਲੋਚਿਸਤਾਨ ਪਾਕਿਸਤਾਨ ਦੇ ਵਿੱਚ ਹੈ। ਤੇ ਯਾਦ ਰੱਖਿਓ, ਭਾਰਤ ਦੇ ਵਿੱਚ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਕਿਹੜੀ ਫਸਲ ਉਗਾਈ ਜਾਣ ਦਾ ਟ੍ਰੈਂਡ ਮਿਲਦਾ ਹੈ, ਤਾਂ ਕਾਟਨ। ਕਾਟਨ ਮਤਲਬ ਸਭ ਤੋਂ ਪਹਿਲਾਂ ਭਾਰਤ ਦੇ ਵਿੱਚ ਹੀ ਉਗਾਏ ਜਾਣ ਦਾ ਟ੍ਰੈਂਡ ਮਿਲਦਾ ਹੈ। ਤੇ ਲਗਭਗ ਸੱਤ ਹਜ਼ਾਰ ਸਾਲ ਪਹਿਲਾਂ ਦੀ ਗੱਲ ਹੈ ਵੀ ਮੇਹਰਗੜ੍ਹ ਦੇ ਵਿੱਚ ਹੋ ਸਕਦਾ ਹੈ ਕਿ ਸਭ ਤੋਂ ਪਹਿਲਾਂ ਭਾਰਤੀਆਂ ਨੇ ਹੀ ਕਾਟਨ ਦੀ ਖੋਜ ਕਰੀ ਹੋਵੇ। ਪੇਪਰ 'ਚ ਆਉਂਦਾ ਕਿ ਕਾਟਨ ਦੀ ਖੋਜ ਜਾਂ ਕਪਾਹ ਦੀ ਖੋਜ ਸਭ ਤੋਂ ਪਹਿਲਾਂ ਭਾਰਤੀਆਂ ਨੇ ਹੀ ਕਰੀ ਮਿਲਦੀ ਹੈ। ਉਹ ਤੋਂ ਬਾਅਦ ਭੀਮ ਬੇਤਕਾ। Bhimbetka, a noted site of the Paleolithic period, is located in. ਤਾਂ ਆਪਣੇ ਕੋਲੇ ਪੈਲੀਓਲਿਥਿਕ ਏਜ ਦੇ ਵਿੱਚ ਜਿਹੜਾ ਆਪਣੇ ਕੋਲੇ ਸ਼ਹਿਰ ਮਿਲਿਆ ਭੀਮ ਬੇਤਕਾ, ਇਹ ਕਿੱਥੇ ਦੇਖਣ ਨੂੰ ਮਿਲਦਾ? ਤਾਂ ਇਹ ਆਪਣੇ ਕੋਲੇ ਮੱਧ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਕਿੱਥੇ ਦੇਖਣ ਨੂੰ ਮਿਲਦਾ ਹੈ? ਮੱਧ ਪ੍ਰਦੇਸ਼ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਯਾਦ ਰੱਖਿਓ, ਕਿੱਥੇ ਦੇਖਣ ਨੂੰ ਮਿਲਦਾ ਜੀ? ਮੱਧ ਪ੍ਰਦੇਸ਼ ਦੇ ਵਿੱਚ। ਭੀਮ ਬੇਤਕਾ ਕਿੱਥੇ ਹੈ? ਮੱਧ ਪ੍ਰਦੇਸ਼ 'ਚ। ਇਹ ਸਾਰੇ ਪੀਵਾਈਕਿਊ ਨੇ, ਕਿਰਪਾ ਕਰਕੇ ਜਰੂਰ ਇਹਨਾਂ ਨੂੰ ਪੜ੍ਹ ਲਿਓ ਤਾਂ ਕਿ ਤੁਹਾਡਾ ਪੇਪਰ ਸੌਖਾ ਹੋ ਜੇ। ਠੀਕ ਹੈ ਜੀ, ਤਾਂ ਕਿ ਤੁਹਾਨੂੰ ਪੇਪਰ ਦੇ ਵਿੱਚ ਕੋਈ ਵੀ ਦਿੱਕਤ ਕੁਝ ਵੀ ਨਾ ਆਵੇ। In which of the following Indian states Harappa cities have not been found? ਜਿਹੜਾ ਆਪਣੇ ਕੋਲ ਹੜੱਪਾ ਸਭਿਅਤਾ ਦੇ ਜਿਹੜੇ ਸ਼ਹਿਰ ਮਿਲੇ ਨੇ ਆਪਾਂ ਨੂੰ, ਉਹ ਕਿੱਥੇ ਕਿੱਥੇ ਮਿਲੇ ਨੇ ਤੇ ਇਹਨਾਂ ਵਿੱਚੋਂ ਕਿੱਥੇ ਨਹੀਂ ਮਿਲੇ? ਗੁਜਰਾਤ ਦੇ ਵਿੱਚ ਲੋਥਲ ਮਿਲਿਆ, ਤੁਹਾਨੂੰ ਪਤਾ ਹੈ। ਰਾਜਸਥਾਨ ਦੇ ਵਿੱਚ ਕਾਲੀਬੰਗਾ ਮਿਲਿਆ। ਹਰਿਆਣਾ ਦੇ ਵਿੱਚ ਤੁਹਾਨੂੰ ਪਤਾ ਹੈ ਹਿਸਾਰ ਦੇ ਵਿੱਚ ਆਪਣੇ ਕੋਲ ਰਾਖੀ ਗੜੀ ਹੋਰੀ ਮਿਲੀਆਂ ਨੇ। ਠੀਕ ਹੈ, ਸਭ ਤੋਂ ਵੱਡੀ ਸਾਈਟ ਹੈ। ਪਰ ਉੱਤਰਾਖੰਡ ਦੇ ਵਿੱਚ ਆਪਾਂ ਨੂੰ ਕੋਈ ਵੀ ਸਾਈਟ ਨਹੀਂ ਮਿਲੀ। ਉੱਤਰਾਖੰਡ ਦੇ ਵਿੱਚ ਕੋਈ ਵੀ ਸਾਈਟ ਨਹੀਂ ਮਿਲੀ। ਕੁਐਸਚਨ ਮੈਨੂੰ ਯਾਦ ਆ ਗਿਆ, ਥੱਲੇ ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟ ਨਹੀਂ ਵੀ ਕਰਨਾ ਹੁੰਦਾ ਤਾਂ ਘੱਟੋ ਘੱਟ ਆਪਣੇ ਬਿਹਾਫ ਤੇ ਰੀਚੈਕ ਜਰੂਰ ਕਰਿਆ ਕਰੋ। ਥੱਲੇ ਕਮੈਂਟ ਕਰਕੇ ਦੱਸੋ ਕਿ ਉੱਤਰ ਪ੍ਰਦੇਸ਼ ਤੋਂ ਉੱਤਰਾਖੰਡ ਕਿਹੜੇ ਸਾਲ ਦੇ ਵਿੱਚ ਅਲੱਗ ਹੋਇਆ ਸੀ ਤੇ ਉੱਤਰਾਖੰਡ ਦੀ ਰਾਜਧਾਨੀ ਕਿਹੜੀ ਹੈ। ਬਹੁਤ ਸੌਖੇ ਜਿਹੇ ਕੁਐਸਚਨ ਨੇ, ਮੈਂ ਕਿਹਾ ਚਲੋ ਇੰਨੇ ਤੁਹਾਨੂੰ ਆਉਂਦੇ ਹੋਣਗੇ। During which of the following period ostriches were found in India? Ostriches ਕੀ ਹੁੰਦੇ ਨੇ? ਸ਼ੁਤਰਮੁਰਗ। ਤੁਹਾਨੇ ਕਦੇ ਸੁਣਿਆ ਹੋਊਗਾ, ਇਹ ਪੇਪਰ 'ਚ ਬਹੁਤ ਵਾਰੀ ਆਉਂਦਾ, ਪਹਿਲਾਂ ਕਦੇ ਆਉਂਦਾ ਸੀਗਾ ਕਿ ਸਭ ਤੋਂ ਵੱਡਾ ਅੰਡਾ ਕਿਹਦਾ ਹੁੰਦਾ? ਸ਼ੁਤਰਮੁਰਗ ਦਾ ਹੁੰਦਾ। ਇਹ ਆਪਣੇ ਕੋਲ ਸ਼ੁਤਰਮੁਰਗ ਦੀ ਫੋਟੋ ਹੈ। ਤਾਂ ਪੇਪਰ 'ਚੋਂ, ਸੌਰੀ, ਇੱਥੇ ਆਨਸਰ ਲੱਗਿਆ ਹੀ ਰਹਿ ਗਿਆ। ਚਲੋ ਖੈਰ, ਪੈਲੀਓਲਿਥਿਕ ਏਜ ਦੇ ਵਿੱਚ, ਕਿਹੜੀ ਏਜ ਦੇ ਵਿੱਚ? ਤਾਂ ਪੈਲੀਓਲਿਥਿਕ ਯੁੱਗ ਦੇ ਵਿੱਚ ਕੀ ਮਿਲਿਆ ਹੈ ਆਪਾਂ ਨੂੰ? ਆਸਟ੍ਰਿਚਸ ਦੇ ਪ੍ਰਮਾਣ ਮਿਲੇ ਹਨ ਕਿ ਆਸਟ੍ਰਿਚਸ ਇੱਥੇ ਭਾਰਤ ਦੇ ਵਿੱਚ ਹੁੰਦੇ ਹੋਣਗੇ। ਠੀਕ ਹੈ ਜੀ, ਆਸਟ੍ਰਿਚਸ।
According to the archaeologist, archaeologist in Harappan cities, the part of the west was smaller and higher was known as। ਠੀਕ ਹੈ ਜੀ। ਤਾਂ ਕੀ ਹੈ ਕਿ ਜਿਹੜਾ ਪਾਰਟ ਛੋਟਾ ਹੁੰਦਾ ਸੀ ਅਤੇ ਉੱਚਾ ਹੁੰਦਾ ਸੀ, ਜਿਹੜਾ ਪਾਰਟ ਛੋਟਾ ਹੁੰਦਾ ਸੀ, ਕਿਉਂਕਿ ਆਪਣੇ ਕੋਲੇ ਜਿਹੜਾ ਵੀ ਸ਼ਹਿਰ ਹੈ, ਇੱਕ ਦੋ ਸ਼ਹਿਰਾਂ ਨੂੰ ਛੱਡ ਕੇ ਮੋਸਟਲੀ ਸ਼ਹਿਰਾਂ ਦੇ ਵਿੱਚ ਆਪਣੇ ਕੋਲੇ ਇੱਕ ਉੱਚਾ ਇੱਕ ਨੀਵਾਂ, ਇਸ ਤਰੀਕੇ ਨਾਲ ਦੋ ਪਾਰਟ ਮਿਲੇ ਨੇ ਹੜੱਪਾ ਸਿਵਲਾਈਜੇਸ਼ਨ ਦੇ ਵਿੱਚ, ਕਿ ਹਰੇਕ ਸ਼ਹਿਰ ਦੋ ਹਿੱਸਿਆਂ ਵਿੱਚ ਵੰਡਿਆ ਹੁੰਦਾ ਸੀ ਕਿਸੇ ਕਿਸੇ ਸ਼ਹਿਰ ਨੂੰ ਛੱਡ ਕੇ। ਤਾਂ ਉਹਦੇ ਵਿੱਚ ਕਿਹਾ ਗਿਆ ਕਿ ਉੱਪਰਲੇ ਹਿੱਸੇ ਜਿਹੜਾ ਛੋਟਾ ਵੀ ਹੁੰਦਾ ਸੀ ਤੇ ਉੱਪਰ ਵੀ ਹੁੰਦਾ ਸੀ, ਉਹਨੂੰ ਕੀ ਕਹਿੰਦੇ ਸੀ? ਤਾਂ ਉਹਨੂੰ ਸਿਟਾਡਲ ਕਿਹਾ ਜਾਂਦਾ ਸੀ। ਉਹਨੂੰ ਕੀ ਕਿਹਾ ਜਾਂਦਾ ਸੀ? ਸਿਟਾਡਲ। ਤੇ ਥੱਲੇ ਵਾਲੇ ਨੂੰ ਲੋਅਰ ਟਾਊਨ ਹੀ ਕਿਹਾ ਜਾਂਦਾ ਸੀ। ਆ ਦੇਖੋ, ਆਹ ਉੱਪਰ ਸਿਟਾਡਲ ਤੇ ਥੱਲੇ ਵਾਲੇ ਨੂੰ ਕੀ ਕਿਹਾ ਜਾਂਦਾ ਸੀ? ਲੋਅਰ ਟਾਊਨ ਕਿਹਾ ਜਾਂਦਾ ਸੀ ਤੇ ਪੱਛਮ ਵਾਲੇ ਪਾਸੇ ਹੋਇਆ ਕਰਦਾ ਸੀ। ਅੱਗੇ ਆ ਜਾਓ। Which of the following metal was used to make weapons and tools in the Harappa cities? Most important question ਹੈ ਕਿ ਹੜੱਪਾ ਸਿਟੀ ਦੇ ਵਿੱਚ ਜੋ ਆਪਣੇ ਕੋਲੇ ਵੈਪਨਸ ਬਣਾਏ ਜਾਂਦੇ ਸੀ, ਉਹ ਕਿਹੜੀ ਮੈਟਲ ਦੇ ਸੀਗੇ? ਕਾਪਰ ਦੇ ਸੀਗੇ। ਕਿਹੜੀ ਮੈਟਲ ਦੇ ਸੀਗੇ? ਕਾਪਰ ਦੇ ਸੀ। ਕਾਪਰ ਮਤਲਬ ਕੀ ਹੁੰਦਾ? ਤਾਂਬਾ। ਤੇ ਪੇਪਰ 'ਚ ਆਂਦਾ ਹੈ ਕਿ ਸਭ ਤੋਂ ਪਹਿਲੀ ਮੈਟਲ ਜਿਹੜੀ ਭਾਰਤੀਆਂ ਨੂੰ ਲੱਭੀ ਸੀ, ਉਹ ਵੀ ਕਿਹੜੀ ਸੀ? ਕਾਪਰ ਸੀ। ਅੱਗੇ ਆਇਆ question, the Harappan bought gold from present day India। ਤਾਂ ਜਿਹੜੇ ਹੜੱਪਨ ਲੋਕ ਸੀ, ਉਹ ਸੋਨਾ ਕਿੱਥੋਂ ਲੈ ਕੇ ਆਇਆ ਕਰਦੇ ਸੀ? ਮੋਸਟ ਇੰਪੋਰਟੈਂਟ, ਕਰਨਾਟਕਾ ਤੋਂ ਲੈ ਕੇ ਆਇਆ ਕਰਦੇ ਸੀ। ਜੇ ਮੈਂ ਗੱਲ ਕਰਾਂ ਚਾਂਦੀ ਦੀ, ਤਾਂ ਕਈ ਸਬੂਤ ਮਿਲੇ ਨੇ ਕਿ ਉਹ ਚਾਂਦੀ ਕਿੱਥੋਂ ਲੈ ਕੇ ਆਇਆ ਕਰਦੇ ਸੀ, ਤਾਂ ਮੈਸੋਪੋਟਾਮੀਆ ਤੋਂ। ਜਿਹੜਾ ਮੈਸੋਪੋਟਾਮੀਆ ਨਾਲ ਉਹਨਾਂ ਦਾ ਵਪਾਰ ਹੋਇਆ ਕਰਦਾ ਸੀ, ਉੱਥੋਂ ਉਹ ਕੀ ਲੈ ਕੇ ਆਇਆ ਕਰਦੇ ਸੀ? ਚਾਂਦੀ ਲੈ ਕੇ ਆਇਆ ਕਰਦੇ ਸੀ। ਅਗਲਾ ਇੰਪੋਰਟੈਂਟ ਕੁਐਸਚਨ ਕਿ the Harappan did not know the use of। ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਹੜੱਪਾ ਸਭਿਅਤਾ ਦੇ ਲੋਕ ਕਿਹੜੀ ਚੀਜ਼ ਤੋਂ ਜਾਣੂ ਨਹੀਂ ਸੀ? ਤਾਂ ਆਪਣੇ ਕੋਲ ਕਾਪਰ ਤੋਂ ਸੀ, ਬ੍ਰੌਂਜ਼ ਤੋਂ ਸੀ, ਗੋਲਡ ਤੋਂ ਸੀ, ਪਰ ਆਪਣੇ ਕੋਲੇ ਆਇਰਨ ਤੋਂ ਉਹ ਲੋਕ ਜਾਣੂ ਨਹੀਂ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਬੜੀ ਵਾਰ ਪੇਪਰ 'ਚ ਆਇਆ। ਇੱਕ ਤਾਂ ਇਹ ਕਿ ਆਪਣੇ ਕੋਲ ਸਭ ਤੋਂ ਪਹਿਲੀ ਮੈਟਲ ਕਿਹੜੀ ਫਾਊਂਡ ਹੋਈ ਸੀ? ਕਾਪਰ ਹੋਈ ਸੀ। ਦੂਜਾ ਕਿ ਆਪਣੇ ਕੋਲ ਕਿਹੜੀ ਚੀਜ਼ ਤੋਂ ਜਾਣੂ ਨਹੀਂ ਸੀ? ਤਾਂ ਆਇਰਨ ਤੋਂ ਉਹ ਜਾਣੂ ਨਹੀਂ ਸੀ। The most common animal figure found at the Harappan sites, ਮੈਂ ਪਹਿਲਾਂ ਵੀ ਕਰਾ ਕੇ ਹਟਿਆ, ਆਹ ਵਾਲਾ ਜਿਹੜਾ ਗੈਂਡਾ ਹੈ, ਯੂਨੀ ਹਾਰਨ ਬੁੱਲ, ਇੱਕ ਸਿੰਗ ਵਾਲਾ ਗੈਂਡਾ ਨਹੀਂ, ਸੌਰੀ, ਝੋਟਾ, ਔਕਸ ਕੁਝ ਵੀ ਕਹਿ ਲਓ, ਝੋਟਾ ਕਹਿ ਲਓ, ਇੱਕ ਸਿੰਗ ਵਾਲਾ ਬਲਦ ਕਹਿ ਦੋ ਚਾਹੇ, ਯੂਨੀਹੌਰਨ ਬੁੱਲ ਆਪਣੇ ਕੋਲੇ ਕੀ ਹੈ? ਜਿਹੜਾ ਜ਼ਿਆਦਾਤਰ ਆਪਣੇ ਕੋਲੇ ਸੀਲ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ, ਤਾਂ ਉਹ ਇਹੀ ਮਿਲਿਆ। ਦੇਖੋ, ਇੱਕ ਸਿੰਗ ਵਾਲਾ, ਠੀਕ ਹੈ, ਇੱਕ ਸਿੰਗ ਵਾਲਾ ਯੂਨੀਕੋਰਨ, ਯੂਨੀਹੌਰਨ ਬੁੱਲ। ਅੱਗੇ ਜੇ ਮੈਂ ਗੱਲ ਕਰਾਂ, ਅੱਗੇ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ, which was the only city of the Indus without fortification? ਬਹੁਤ ਇੰਪੋਰਟੈਂਟ ਕਿ ਜਿਹਦੇ ਵਿੱਚ ਆਪਣੇ ਕੋਲੇ ਕੀ ਸੀ?
ਫੋਰਟੀਫਿਕੇਸ਼ਨ ਨਹੀਂ ਸੀ, ਕਿਸੇ ਪ੍ਰਕਾਰ ਦੀ ਕਿਲਾਬੰਦੀ ਨਹੀਂ ਸੀ। ਤਾਂ ਆਪਣੇ ਕੋਲੇ ਇੰਡਸ ਵੈਲੀ ਸਿਵਲਾਈਜੇਸ਼ਨ, ਮੈਂ ਹੁਣੇ ਤੁਹਾਨੂੰ ਕੀ ਦੱਸਿਆ ਕਿ ਇੱਕ ਅਰਬਨ ਸਿਵਲਾਈਜੇਸ਼ਨ ਸੀ ਤੇ ਜਿਹੜੀ ਆਹ ਸਾਈਟ ਹੈ ਇਹ ਕੀ ਹੈ? ਇੱਕ ਪੇਂਡੂ ਸਿਵਲਾਈਜੇਸ਼ਨ ਦੇ ਵਿੱਚ ਆਉਂਦੀ ਸੀ। ਮਤਲਬ ਪੇਂਡੂ ਮਤਲਬ ਕਿ ਇਹ ਸ਼ਹਿਰ ਦੀਆਂ ਗਲੀਆਂ ਕੀ ਸੀ? ਕੱਚੀਆਂ ਸੀ, ਡਰੇਨੇਜ ਸਿਸਟਮ ਇੰਨਾ ਵਧੀਆ ਨਹੀਂ ਸੀ ਤੇ ਇਹਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਕਿਲਾ ਨਹੀਂ ਸੀ। ਤੇ ਇਹ ਕਿਹੜਾ ਸ਼ਹਿਰ ਸੀ? ਚੰਨੂਦਾਰੋ। ਕਿਹੜਾ ਸੀਗਾ? ਚੰਨੂਦਾਰੋ। ਥੱਲੇ ਕਮੈਂਟ ਕਰਕੇ ਦੱਸੋ ਚੰਨੂਦਾਰੋ ਕਿੱਥੇ ਪੈਂਦਾ ਸੀ, ਚੰਨੂਦਾਰੋ ਕਿੱਥੇ ਪੈਂਦਾ ਸੀ। ਤੇ ਜੇ ਮੈਂ ਗੱਲ ਕਰਾਂ ਅੱਜ ਕਾ ਅਗਲਾ question, which among the following has not been found in the excavation of Harappan site? Harappan site ਤੋਂ ਆਪਾਂ ਨੂੰ ਕੀ ਨਹੀਂ ਮਿਲਿਆ? ਡਰੇਨਸ ਐਂਡ ਵੈਲ ਮਿਲੇ ਨੇ, ਬਿਲਕੁਲ, ਨਾਲੀਆਂ ਅਤੇ ਖੂਹ ਮਿਲੇ ਨੇ। ਫੋਰਟ ਕਿਲੇ ਮਿਲੇ ਨੇ, ਬਿਲਕੁਲ। ਰੈਜ਼ਰਵਾਇਰ ਮਿਲੇ ਨੇ, ਤੁਹਾਨੂੰ ਪਤਾ ਗ੍ਰੇਟ ਬਾਥ ਮਿਲਿਆ, ਪਰ ਟੈਂਪਲ ਨਹੀਂ ਮਿਲਿਆ। ਆਪਾਂ ਨੂੰ ਕੀ ਨਹੀਂ ਮਿਲਿਆ? ਕਿਸੇ ਵੀ ਪ੍ਰਕਾਰ ਦਾ ਕੋਈ ਵੀ ਟੈਂਪਲ ਦੇ ਨਿਸ਼ਾਨ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੇ। ਥੱਲੇ ਕਮੈਂਟ ਕਰਕੇ ਦੱਸੋ, ਇਹ ਇੱਕ ਕਿਸੇ ਰੱਬ ਦੀ ਪੂਜਾ ਕਰਿਆ ਕਰਦੇ ਸੀ, ਉਸ ਰੱਬ ਦਾ ਨਾਮ ਕੀ ਸੀ? ਪਰ ਕਿਸੇ ਪ੍ਰਕਾਰ ਦੇ ਕੋਈ ਵੀ ਟੈਂਪਲ ਦੇ ਸਬੂਤ ਆਪਾਂ ਨੂੰ ਨਹੀਂ ਮਿਲਦੇ। ਸੋ ਇਹ ਸੀ ਆਪਣੇ ਕੋਲੇ ਅੱਜ ਕਾ ਲੈਕਚਰ, ਇਹ ਸੀ ਆਪਣੇ ਕੋਲੇ ਕੀ ਅੱਜ ਕਾ ਲੈਕਚਰ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਆਪਣੇ ਕੋਲੇ ਇਹ ਸੀਰੀਜ਼, ਮੈਂ ਲਗਭਗ ਤੀਹ ਕੁ ਮਿੰਟਾਂ ਦੀ ਹੀ ਵੀਡੀਓ ਬਣਾਇਆ ਕਰੂੰਗਾ, ਪੱਚੀ ਤੋਂ ਤੀਹ ਕੁਐਸਚਨ ਰਿਹਾ ਕਰਨਗੇ ਜਿਹੜੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣਗੇ। ਨਾਲ ਜਿੰਨਾ ਕੁ ਮੈਂ ਐਕਸਪਲੇਨ ਕਰ ਸਕਦਾ ਹੋਊਂਗਾ ਮੈਂ ਅੱਗੇ ਕਰਵਾਉਂਗਾ। ਸੋ ਮੇਰੇ ਨਾਲ ਬਣੇ ਰਹੋ, ਅਗਲੀ ਵੀਡੀਓ ਤੁਹਾਨੂੰ ਵੈਦਿਕ ਏਜ ਤੇ ਬਹੁਤ ਛੇਤੀ ਦੇਖਣ ਨੂੰ ਮਿਲੂਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਰਿਵਿਊ ਜ਼ਰੂਰ ਦਿਓ। Thank you very much.